ਬਹੁਤ ਟੈਲੀਫੋਨ ਮੈਸੇਜ ਆ ਰਹੇ ਹੈਂ, ਮੈਨੂੰ ਪੁੱਛੀ ਜਾ ਰਹੇ ਬੰਦੇ, ਨਿੰਮੇ ਦਾ ਕੀ ਹਾਲ ਆ, ਨਿੰਮੇ ਦਾ ਕੀ ਹਾਲ ਹੈ।
ਹਾਂ, ਮੈਨੂੰ ਵੀ ਆਏ ਤੇ ਕਈ ਬੰਦੇ ਦੇ ਆਏ। ਹਾਲ ਤਾਂ ਹੁਣ ਬਾਈ ਇਹੋ ਜਿਹੀ ਆ, ਕਮਜ਼ੋਰੀ ਪੈ ਗਈ ਹੁਣ।
ਹਾਂ ਹਾਂ
ਹਾਂ, ਹੁਣ ਕਹਿੰਦੇ ਹਰਪ੍ਰੀਤ ਦਾ ਵੀ ਆਇਆ ਤਾਂ ਕਹਿੰਦਾ ਕਾਜੂ ਬਦਾਮ ਖਾ, ਮੈਂ ਕੋਈ ਨਹੀਂ ਉਹੀ ਖਾਉਂਗੇ ਹੁਣ।
ਹਾਂ, ਐਵੇਂ ਨਾ ਗਰਮ ਚੀਜ਼ਾਂ ਖਾ ਲਈ ਜ਼ਿਆਦਾ।
ਹਾਂ, ਨਹੀਂ ਨਹੀਂ, ਤਾਕਤ ਵਾਲੀਆਂ ਖਾ।
ਭਾਈ ਤੁਹਾਡੀਆਂ ਦੁਆਵਾਂ, ਪਿਆਰ ਬੜਾ ਮੈਸੇਜਾਂ ਦੇ ਵਿੱਚ ਵੀ ਆਇਆ, ਟੈਲੀਫੋਨ 'ਤੇ ਨਿੰਮਾ ਕਿੱਦਾਂ, ਨਿੰਮਾ ਕਿੱਦਾਂ। ਮੈਂ ਰੀਲ ਬਣਾਤੀ, ਰੀਲ ਪਰ ਤੇ ਵੀ ਨਿੰਮੇ ਦੀ ਰੀਲ ਬਣਾ ਕੇ ਪਾਤੀ ਸੀ ਮੈਂ, ਉਹਦੇ ਪਰ ਵੀ ਬੜੇ ਮੈਸੇਜ ਆਏ। ਨਿੰਮਾ ਹੁਣ ਐਨ ਫਿੱਟ ਫਾਟ ਆ, ਠੀਕ ਹੈ।
ਹੂੰ,
ਤੇ ਆ ਜਾਓ ਭਾਈ, ਆ ਗਿਆ ਵੀਰ।
ਠੀਕ ਆ ਜੀ।
ਸਤਿ ਸ੍ਰੀ ਅਕਾਲ ਜੀ।
ਕਿਆ ਹਾਲ ਹੈ?
ਇਹ ਤਾਂ ਢਿੱਲਾ ਹੋ ਗਿਆ ਤਾਂ।
ਬਸ ਠੀਕ ਆ।
ਅੱਛਾ ਜੀ।
ਹਾਂ,
ਚੱਕਰ ਆ ਗਏ ਤੇ ਇੱਕ ਵਾਰੀ ਤਾਂ ਅੱਖਾਂ ਖੁੱਲੀਆਂ ਹੀ ਨਹੀਂ ਮੇਰੀਆਂ, ਅੱਖਾਂ ਹੀ ਨਹੀਂ ਖੁੱਲੀਆਂ।
ਹੂੰ।
ਉਹ ਕਹਿੰਦੇ ਉਹ ਦੇਖ ਵੀ ਐਂ ਕਰ, ਮੇਰੀ ਅੱਖਾਂ ਨਾ ਖੁੱਲੇ, ਮੈਂ ਡਰ ਗਿਆ, ਮੈਂ
ਇਹ ਬੈਠਾ ਬੈਠੇ ਮੁੰਡੀ ਜੀ ਥੱਲੇ ਨੂੰ ਗੇਰ ਲਈ ਨੇ ਆਏ।
ਐਂ ਗਿਰ ਗਿਆ ਮੈਂ ਉੱਪਰ।
ਆ ਗੱਡੀ 'ਚ ਹੋ ਗਏ ਤਾਂ ਗੱਡੀ
ਰੋਟੀ ਖਾਂਦਾ, ਨਹੀਂ ਨਹੀਂ,
ਨਾ ਨਾ,
'ਚ।
ਰੋਟੀ ਖਾਂਦੇ ਤੇ ਹੋਟਲ ਵਿੱਚ
ਗੱਡੀ ਨਹੀਂ, ਰੋਟੀ ਖਾਣ ਲੱਗੇ ਤੇ।
ਅੱਛਾ ਅੱਛਾ।
ਢਾਬੇ 'ਚ ਬਾਹਰ ਲਾਗ ਬੈਠੇ, ਉਹ ਵੀ ਮੁੱਕੇ ਮਾਰਨ, ਮੈਡਮ ਆ ਗਈ, ਉਹ ਵੀ ਮੁੱਕੇ ਮਾਰਨ।
ਹੂੰ।
ਪਤਾ ਹੀ ਨਹੀਂ ਲੱਗਿਆ ਵੀ ਕਿਆ ਹੋ ਗਿਆ, ਚੱਕਰ ਜੇ ਆਏ ਜੇ ਘੁੰਮਿਆ ਗੁੱਡੀ ਬਸ।
ਹੁਣ ਠੀਕ ਹੈ।
ਉਲਟੀਆਂ ਨਾਲ ਇਹ ਆਰਾਮ ਆਇਆ, ਜਾਨੀ ਉਲਟੀਆਂ ਕਰੇ ਤੇ।
ਕੱਲ੍ਹ ਨੂੰ ਟੈਸਟ ਕਰਵਾ ਲੈ, ਖੂਨ ਕੱਢ ਲੈ ਜੂਗਾ ਤੇਰਾ ਉਹ।
ਉਹ ਲੈ ਗਿਆ ਅੱਜ।
ਲੈ ਗਿਆ?
ਹਾਂ, ਤੇਜੀ ਨੇ ਭੇਜਤਾ ਤਾ ਆਪਣਾ ਰਿਸ਼ਤੇਦਾਰੇ, ਮੈਂ ਕੱਲ ਲੈ ਗਿਆ ਫੋਨ ਕੱਢ ਕੇ।
ਅੱਛਾ, ਮੈਂ ਕਿਆ ਕਰਿਆ ਤੁਹਾਨੂੰ ਫੋਨ ਮੈਂ। ਹਾਂ ਹਾਂ ਹਾਂ, ਠੀਕ ਹੈ। ਖੂਨ ਲੈ ਅੱਜ ਤਾਂ ਰਿਪੋਰਟਾਂ ਆ ਜਾਣਗੀਆਂ ਤੇਰੀਆਂ ਅੱਜ।
ਹੂੰ,
ਟੈਸਟਾਂ 'ਚ ਆਇਆ ਗਿਆ ਹੁਣ?
ਆਊਗੀਆਂ ਰਿਪੋਰਟਾਂ ਹੁਣ।
ਹਜੇ ਕਰਾਈ ਜਾਂਦਾ।
ਹਾਂ, ਰਿਪੋਰਟਾਂ ਦੀ ਪਤਾ ਲੱਗਣਾ।
ਦੇਖੋ ਕਿਤੇ ਪ੍ਰੈਗਨੈਂਟ ਤਾਂ ਨਹੀਂ ਹੋ ਗਿਆ, ਜਿਹੜੀਆਂ ਉਲਟੀਆਂ ਲੱਗ ਗਈਆਂ।
ਨਾ ਨਾ, ਗੈਸ ਬਣ ਗਈ ਢਿੱਡ 'ਚ, ਅੱਗੇ ਵੀ ਹੋ ਜਾਂਦਾ ਇਹ।
ਹਾਂ, ਕਿਤੇ ਸ਼ਾਮ ਨੂੰ ਪਲੱਸ ਪਲੱਸ ਆ ਜਾਵੇ, ਕਦੇ ਖੁਸ਼ਖਬਰੀ ਆ ਜਾਵੇ।
ਹਾਂ, ਨਾ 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 ਨਾ, ਅੱਜ ਮੂਹਰੇ ਬਣਾਏ
ਲੋਕਾਂ ਨੇ ਕਹਿਣਾ ਮਖੌਲ ਕਰਿਆ, ਮਾੜਾ ਹੱਸ ਧੁੱਸ ਲਈਦਾ ਬਾਈ ਮਾੜਾ ਜਿਹਾ।
ਆਏ ਦੋ ਹੀ ਹੋ।
ਆ ਜਾ ਬਾਈ, ਹੁਣ ਇੱਥੇ ਦੇਖੀਏ ਫਿਰ ਆਪਾਂ ਸਾਹਮਣੇ ਵਾਲਾ। ਆ ਸਾਹਮਣੇ ਵਾਲਾ ਮਿਲ ਲੂਗਾ।
ਉਹਦਾ ਮਿਣਿਆ ਹੋਇਆ ਜੀ, ਤਾਂ ਮਿਣਿਆ ਵੀ ਉੱਪਰ ਦਾ ਮਿਣਿਆ ਹੋਇਆ ਮੈਂ।
ਹਾਂ, ਕਿਹੜਾ ਉੱਪਰ ਵਾਲੀ, ਅੰਦਰਲਾ ਤੇ ਬਾਹਰਲਾ?
ਸਾਰਾ ਮਿਣਿਆ, ਆ ਨਹੀਂ ਮਿਣਿਆ।
ਆਹ ਥੱਲੇ ਵਾਲਾ, ਇਹ ਵੀ ਮਿਣਦੇ ਫਿਰ ਯਾਰ।
ਉੱਪਰ ਤਾਂ ਲਾਈਟਾਂ ਮੇੜ ਲੱਗ ਗਈਆਂ, ਬਲਦੀਆਂ ਤੇ ਰਾਤ।
ਹਾਂ ਹਾਂ, ਰੇਤਾ ਲਾਈਟਾਂ ਲਾਤੀਆਂ ਉੱਪਰਲੇ ਸਾਰੀਆਂ,
ਆ ਗਿਆ ਹੋਵੇ।
ਆਹ ਤਾਂ ਲਾਤੀਆਂ ਆਪਾਂ ਨੇ। ਇੱਥੇ ਕਿਹੜਾ ਡਿਜ਼ਾਈਨ ਪਾਉਂਗੇ?
ਤਾਂ
ਇੱਕ ਸਾਈਡ ਵਾਈਟ ਆ ਜਾਊਗਾ, ਇੱਕ ਸਾਈਡ ਗ੍ਰੇ ਆ ਜਾਊਗਾ।
ਆ ਹੀ ਏਦਾਂ ਹੀ ਲੱਗਣਾ।
ਹਾਂ,
ਉਹ ਗ੍ਰੇ ਲਾ ਦਿੰਦੇ ਆ, ਆਹ ਵਾਈਟ ਲਾ ਦਿੰਦੇ ਆ।
ਅੱਛਾ,
ਥੱਲੇ ਕਿੱਦਾਂ ਕਰਨਾ?
ਨਹੀਂ ਹੁਣ ਕਿੱਦਾਂ ਉਹ ਇੱਧਰ ਆ ਗ੍ਰੇ ਆ ਜਾਊਗਾ, ਆ ਵਾਈਟ ਆ ਜਾਊਗਾ। ਹੈ
ਹਾਂ ਜੀ ਹਾਂ।
ਇਹ ਡਿਜ਼ਾਈਨ ਪਰ ਜਾਂ ਥੰਬਲੇ ਪਰ ਆਪਾਂ ਗ੍ਰੇ ਕਰ ਦਾਂਗੇ।
ਗ੍ਰੇ ਉਹ ਕਰਨਾ, ਉਹ ਉੱਪਰ ਵਾਲਾ ਸਾਰਾ, ਉਹ ਜਿਹੜਾ ਮੂਰਤੀ ਵਾਲਾ।
ਹਾਂ,
ਜਿਕਣਾ ਉਹ ਤੇ ਲੱਗਿਆ ਵਾ ਉਹਨਾਂ ਤੇ।
ਉਹਦੇ ਵਿੱਚ ਕਿਆ, ਜਿਹੜਾ ਉਹਦੇ ਵਿੱਚ ਵਾਈਟ ਕਰ ਦੂੰਗਾ ਮੈਂ ਕਹਿੰਦਾ, ਗੱਭੇ ਵਿੱਚ ਰੰਗ ਕਰ ਦਈਏ ਕਹੋ।
ਗੱਬੇ ਨਾਲੇ ਕਹਿੰਦੇ ਉਹ ਪਿਆ ਕਰਾਉਣਾ PVC ਵਾਲਾ ਕੰਮ ਜਿਹਾ।
ਅੱਛਾ ਹਾਂ, ਗੱਭੇ PVC ਵਾਲਾ ਹੋਣਾ ਕੰਮ। ਹਾਂ ਹਾਂ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਇਹ ਤਾਂ ਲੋੜ ਹੀ ਨਹੀਂ ਜੇ ਉਹ ਮੈਂ ਕਰਾਉਣਾ PVC ਵਾਲਾ ਕੰਮ।
ਕਿਹੜਾ ਫਿਰ ਤਾਂ ਗੱਭੇ ਗੱਭੇ ਹੋ ਜਾਊਗਾ, ਇਹ ਤਾਂ ਥੱਲੇ ਵੀ ਹੋਣਾ ਹਲੇ, ਉਹ ਤਾਂ ਥੱਲੇ ਹੋਣਾ, ਇੱਧਰ ਇੱਧਰ ਹੋਣਾ ਸਾਰਾ ਇਹ।
ਆ ਵੀ ਦੋ ਕਰਨੇ ਆ।
ਕਿਹੜੇ
ਆ ਫਰੰਟ।
ਫਰੰਟ ਕਿਆ ਕਰੀਏ, ਕਿੱਦਾਂ ਦੋ ਕਿੱਦਾਂ ਕਿੱਧਰ ਹੋ ਜਾਣਗੇ ਫਿਰ, ਉਹਦੇ ਉੱਪਰ ਵਾਲੇ ਨਾਲ ਮਿਲ ਜੂ ਐ।
ਹਾਂ, ਇਹ ਕਿਵੇਂ ਕਰਨਾ, ਫੋਟੋ ਹੀ ਦੇਖ ਲਓ, ਮੈਂ ਜੀ ਕਰ ਦਿੰਦੇ ਆ ਫਿਰ।
ਹਾਂ, ਅੱਛਾ,
ਜੇ ਇੱਕੇ ਕਰਨਾ ਇੱਕ ਵੀ ਹੋ ਜਾਊਗਾ।
ਐਲੀਵੇਸ਼ਨ ਵਾਲੀ ਫੋਟੋ ਦੇਖਦੇ ਆ ਫਿਰ।
ਹੂੰ।
ਆ ਸਾਈਡ ਪਰ ਕਿਹੜੀ ਲਾਈਏ ਫਿਰ?
ਸਾਰੀ ਇਹੀ ਲੱਗਣੀ ਇੱਕੋ।
ਇੱਕੋ ਲੱਗੂ ਬਾਹਰ ਵਾਲੀ ਉਹ। ਹੈਂ,
ਹਾਂ ਜੀ।
ਤੇ ਆਹ ਕੰਧ ਵੀ ਮਿਣ ਲਿਓ, ਆਹ ਕੰਧ ਵੀ ਦੋਨਾਂ ਪਰ ਕਹਿ ਰਿਹਾ ਉਹ। ਉਹ ਸਾਹਮਣੇ ਵਾਲੀ ਆਹ ਦੋਨਾਂ ਇੱਥੇ ਸਾਰੀ ਸਾਰੀ ਲੱਗੂਗੀ ਫਿਰ ਇਹ।
ਹਾਂ, ਸਾਰੇ ਹੀ ਲੱਗੂਗਾ ਇਹ ਫਿਰ। ਮੂਹਰੇ ਦਾ ਲੋੜ ਤਾਂ ਹੈ ਨਹੀਂ ਜੀ।
ਹੈਂ,
ਮੂਹਰੇ ਲੋੜ ਤਾਂ ਹੈ ਨਹੀਂ ਜੀ।
ਜਿਹੜੀ ਆਹ
ਹਾਂ, ਇਹ ਕੰਧਾਂ ਦੇ ਬਾਕੀ ਭਾਈ ਦੇਖ ਲਓ।
ਉਹ ਕਹਿੰਦਾ ਵਧੀਆ ਲੱਗੂਗੀ ਯਾਰ।
ਚਲੋ ਦੇਖ ਲੈਂਦੇ ਪਹਿਲਾਂ ਥੱਲੇ ਵਾਲਾ ਅਪਲੋਡ ਮਿਲਦੀ ਹੈ।
ਕਿੱਥੇ ਕਿਤੇ
ਸਾਹਮਣੇ ਲਾ ਲਓ, ਕੋਈ ਨਾ।
ਕੱਲ ਕਿ ਪਰਸੋਂ ਅਸੀਂ ਘਰ ਦਾ ਸਮਾਨ ਲੈ ਕੇ ਆਏ, ਸੁੱਚਾਂ। ਚਾਹ ਨੂੰ ਤੁਸੀਂ ਬਣਾ ਦਿਓ 3 4 4 ਤੇ 3 7 ਜਣਿਆਂ ਦੀ ਬਣਾ ਦਿਓ ਚਾਹ। ਹਾਂ, ਉਹ ਤੰਨਾ ਵੀ ਹੈਗਾ ਮਿਸਤਰੀ ਆ, ਦੋ ਬੰਦੇ ਹੋਰ ਆ ਗਏ ਉਹਦੇ ਵਾਲੇ, ਇੱਕ ਉਹ ਲੱਗਿਆ ਹੋਇਆ ਤੇ
ਇੰਨੇ ਕੋਲ ਆ ਗਏ। ਠੀਕ ਹੈ। ਬਾਕੀ ਤੇ ਇੰਨੇ ਬੰਦੇ ਹੀ ਹੈਗੇ।
ਇੰਨੇ ਬੰਦੇ ਨਹੀਂ ਹੈਗੇ। ਚਲੋ ਅਸੀਂ ਜਿਹੜੀ ਚੀਜ਼ ਲੈ ਕੇ ਆਏ, ਜਾਂ ਮੈਂ ਕਿਹਾ ਵੀ ਆਪਾਂ ਚੀਜ਼ ਸਿਰਾ ਹੀ ਲਾ ਰਹੇ ਹਾਂ, ਹੈਵਲ ਦੀ ਸੁੱਚਾਂ ਲਿਆਂਦੇ, ਦਿਖਾਉਂਦਾ ਤੁਹਾਨੂੰ ਉਹ ਕਮੈਂਟ। ਇਹ ਵੀ ਮੈਂ ਤਾਂ ਦਿਖਾਉਣ ਲੱਗਿਆ ਕਿਉਂਕਿ ਮੇਰੀਆਂ ਸੁੱਚਾਂ ਬਹੁਤ ਪਸੰਦ ਕੀਤੀਆਂ ਗਈਆਂ
ਹਾਂਜੀ।
ਤੇ ਬੰਦਾ ਕਹਿੰਦਾ ਮੈਂ ਵੀ ਤੇਰੇ ਨਾਲ ਦੀ ਸੁੱਚਾਂ ਲੈ ਕੇ ਆਉਣੀ ਆ। ਉਹਨੂੰ ਹੁਣ ਵਿੱਚ ਤੇ ਇੱਕ ਸੁੱਚ ਤੇ ਇੱਕ ਪਲੱਗ ਕੱਢ ਕੇ ਦੇਣਾ ਵਿੱਚ ਤੇ। ਦੇਖੋ ਜੀ ਕਿੱਥੇ ਗਿੰਦੂ ਬਾਈ।
ਕਿਹੜੇ ਬੰਦੇ ਨੇ?
ਜਿਹੜੀਆਂ ਲਾਈਟਾਂ ਲੱਗ ਰਹੀਆਂ ਉਹ ਆਪਣੇ ਲੱਗ ਰਹੀਆਂ ਇਹ ਕੰਪਨੀ ਦੀਆਂ, ਸਲ ਲਾਈਫ, ਸਲ ਲਾਈਫ, ਸਲ ਲਾਈਫ।
ਦੋ ਤਰ੍ਹਾਂ ਦੀਆਂ, ਦੋ ਤਰ੍ਹਾਂ ਦੀਆਂ।
ਭਾਈ ਹੁਣ ਮੈਨੂੰ ਤਾਂ ਅੰਗਰੇਜ਼ੀ ਨਹੀਂ ਆਉਂਦੀ ਨਹੀਂ ਹੈ। ਸਲ ਲਾਈਫ ਬਣਦੀ ਆ, ਸਿਲ ਲਾਈਫ, ਸਲ ਲਾਈਫ, ਜੋ ਮਰਜ਼ੀ ਕਹਿ ਲਓ ਭਾਈ। ਹੁਣ ਊੜਾ ਆੜਾ ਤਾਂ ਹੈ ਨਹੀਂ, ਜੋੜ ਕੇ ਅਸੀਂ ਬਣਾ ਦਈਏ।
ਆਹ ਸੁੱਚਾ।
ਇਹਦੇ ਸੁੱਚਾਂ ਨਹੀਂ ਤਾਂ ਹੋਰ ਸਮਾਨ ਹੋਣਾ ਇਹਦੇ ਵਿੱਚ ਤਾਂ
ਕਾਫੀ ਸਮਾਨ ਹੈ, ਦੇਖ ਕੇ ਤੁਹਾਨੂੰ ਕਰਨਾ ਪੈਣਾ।
ਕੱਢਣੀ ਪੈਣੀ ਆ। ਪਈ ਆ ਪਈ ਉੱਪਰੇ ਪਈ ਇੱਕ ਤਾਂ।
ਆਹ ਵਾਲੀ ਕਿਆ ਹੈ?
ਹਲੋ ਭਾਈ, ਹੈਵਲ ਦੀ ਲੈਂਦੇ ਆ, ਦੇਖ ਲਓ ਭਾਈ ਕੰਪਨੀ।
ਦੇਖ ਤਾਂ ਲਵਾਂ। ਆਹ ਕਿਆ ਚੀਜ਼?
ਆਹ ਲੈਂਦੇ ਸੁੱਚਾ। ਮੀਂਹ ਫੇਰ ਪੈਣ ਲੱਗ ਗਿਆ ਹਲਕਾ ਹਲਕਾ ਜਿਹਾ, ਝੜੀ ਲੱਗੀ ਪਈ ਹੈ। ਇੱਕ ਬੋਰਡ ਮੰਗ ਰਿਹਾ ਉਹਨੇ, ਇੱਕ ਸੁੱਚ ਮੰਗੀ ਹੈ। ਮੋਟਰ ਪਰ ਕੌਣ ਗਿਆ ਬੰਦਾ? ਆਹ ਲੈ ਫਿਰ।
ਕਿਆ ਲਿਆਂਦਾ ਜੀ?
ਇਹ ਬਾਈ ਮਾੜੀ ਕੰਪਨੀ ਦੀ ਸੁੱਚਾਂ ਲੈਂਦੀਆਂ।
ਇੱਕ ਨੰਬਰ ਮਾਲ ਆ ਬਾਈ। ਪਲੱਗ ਨਹੀਂ ਲਿਆ ਜਾਣਾ, ਚੱਲ ਕੋਈ ਨੀ।
ਪਲੱਗ ਹੁਣ ਉੱਥੇ ਲੱਭਦਾ ਸਾਲਾ ਪਲੱਗ।
ਹਾਂ, ਲੁਕੋਇਆ ਵਾ।
ਕੋਈ ਚੀਜ਼ ਜਿਹੜੀ ਹੱਥ ਪਾਉ ਕੋਈ ਹੋਰ ਨਿਕਲਿਆ ਕਰੇ।
ਪੈਕਿੰਗ ਆ, ਪੂਰਾ ਮਾਲ ਹੈ।
ਹਾਂ, ਦੇਸੀ ਚ ਕੰਪਨੀ ਹੈਵਲ।
ਅੱਛਾ।
ਹਾਂ।
ਅੱਛਾ।
ਉਹ ਭਾਈ ਤੇਰਾ ਹੋ ਗਿਆ ਕੰਮ ਵੀਰ, ਟੈਲਾਂ ਵਾਲਿਆ ਰਖਾਈਏ ਕਿੱਥੇ ਫਿਰ ਉਹਨਾਂ ਨੂੰ? ਮਾਲ ਬਹੁਤ ਹੋਣਾ ਉਹ।
ਹਾਂ, ਤਾਂ ਹੁਣ ਮਿਲ ਹੀ ਰਿਹਾ।
ਬਾਹਰ ਲਗਾਉਣਾ ਰਖਾਉਣਾ ਪੈਣਾ ਤੁਹਾਨੂੰ।
ਹਾਂ, ਸਮਾਨ ਤੇਰਾ ਉਹ ਹੋ ਜਾਣਾ, ਅੰਦਰ ਦਾ ਕਾਫੀ ਹੋ ਗਿਆ ਤਾ ਨਾ। ਹਾਂ, ਉਹਨੂੰ ਉਹ ਵੀ ਭੇਜ ਦੂਗਾ ਫਿਰ ਉਹ ਜਾਂ ਕਿਤੇ।
ਨਹੀਂ, ਇੱਧਰ ਰਖਾਇਓ।
ਉਹ ਬਾਈ ਤੋੜੋ ਨਾ ਯਾਰ, ਬਹੁਤ ਪੈਸੇ ਲੱਗੇ ਮੇਰਾ ਵੀਰ। ਠੀਕ ਹੈ, ਹਾਂ, ਪਿੱਛੇ ਤੇ ਪਊਗਾ, ਅੱਗੇ ਤੇ ਪਿਛਲੇ ਪੈਸੇ ਤੇ ਹਾਂ ਪਊਗਾ ਇਹ।
ਹੂੰ। ਆਏ।
ਥੋੜੀ ਜਿਹਾ ਰਖਾਇਓ ਇੱਧਰ ਬਾਹਰ, ਇੱਧਰ ਖੱਡੇ ਕਣੀ ਵੀ ਚਾਹੇ ਖੱਡੇ ਕਣੀ ਵੀ ਰਖਾਇਓ ਮੈਂ ਕਿਹਾ ਟਾਈਲਾਂ।
ਕਿੱਧਰ ਤੇ ਖੱਡੇ ਕਿਹੜੀ ਸਾਈਡ ਵਾਲੀ ਦਿਖਾ ਲਵਾਂ?
ਹੂੰ।
ਬਹੁਤ ਹੀ ਟਾਇਲ ਆ ਜਾਣੀ ਯਾਰ। ਜਾਂ ਬਾਈ ਤੁਹਾਨੂੰ ਪਤਾ ਹੀ ਨਹੀਂ ਹੈ ਕਿਵੇਂ ਤੁਸੀਂ ਮੱਥਾ ਮਾਰੀ ਜਾਂਦੇ ਆ।
ਇੰਡੀਅਨ ਮਾਲ ਹੈ।
ਲੈ, ਆਸਟ੍ਰੇਲੀਅਨ ਕੰਪਨੀ ਹੈ ਇਹ, ਆਸਟ੍ਰੇਲੀਆ ਤੋਂ ਆਇਆ। ਇੱਕ ਚੀਜ਼ ਆਹ ਆਈ ਕੈਨੇਡਾ ਤੋਂ, ਦੂਜਾ ਆਸਟ੍ਰੇਲੀਆ, ਜਿਹੜੀ ਇੰਪੋਰਟ ਅਲੱਗ ਅਲੱਗ, ਉਹ ਫਿਰ ਇਕੱਠਾ ਇੱਥੇ ਆ ਕੇ ਹੋ ਗਿਆ, ਅਸੈਂਬਲ ਇੱਥੇ ਆ ਕੇ ਹੋਇਆ।
ਮਾਲ ਵਧੀਆ। ਹੂੰ। ਅਲੱਗ ਅਲੱਗ ਐਕਸਪੋਰਟ ਹੈ। ਸੈਂਪਲ ਉਰੇ ਹੋ ਰਿਹਾ। ਠੀਕ ਹੈ।
ਔਰ ਚਾਹ ਬਣ ਰਹੀ ਹੈ,
ਬਣਾਓ ਬਣਾਓ, ਆ ਜਾਓ।
ਮੈਂ ਫੋਨ ਕਰਕੇ ਲਿਖਾ ਦੇਵਾਂ ਟਾਇਲ ਮੜੀ ਜੀ। ਲੋ ਵੀ ਕੱਢਦੇ ਮੋਗੇ ਲਾਈਟਾਂ ਵਾਲੇ ਆਹ ਫਾਲ ਸੀਲਿੰਗ ਵਿੱਚ।
ਇਹਨੇ ਭਾਈ ਨੇ ਗੋਲ ਕੱਢੇ।
ਮੈਨੂੰ ਐਂ ਲੱਗਦਾ ਤਾਂ ਵੀ ਇਹਦਾ ਕੰਮ ਬਹੁਤ ਜ਼ਿਆਦਾ ਹੋਣਾ, ਇਹਦਾ ਕੰਮ ਸੌਖਾ ਹੀ ਹੈ ਯਾਰ। ਹੈ
ਸੌਖਾ ਕਿਤੇ ਆ ਇਹਦਾ ਸਾਹ ਨਿਕਲੂ, ਇਹ ਪਤਾ ਲੱਗੂਗਾ।
ਨਹੀਂ ਮੈਂ
ਆ ਚਾਹ ਚੱਕ ਲਿਓ, ਠੰਡੀ ਨਾ ਹੋ ਜਾਵੇ।
ਹਾਂ,
ਚਾਹ ਪੀ ਲੈਂਦੇ,
यहाँ भी आ रहा है और आगे कर दूं। उस
ਪਹਿਲਾਂ ਡਰਿਲ ਜੀ ਹੁੰਦੀ, ਉਹਨੂੰ ਲਾਟੂ ਜਾਂ ਉੱਤੇ।
ਬਸ ਲਾਈਟ।
पंखा ना काटे, लाइट काटेगा नहीं वैसे।
काट देगा।
काट देगा।
ਪੱਕਾ ਪਾਣੀ ਕੌਣ ਸਾ ਆਏਗਾ ਹੁਣ?
और आगे पीछे कर दो।
ਹਾਂ, ਥੋੜਾ ਜਿਹਾ ਇੱਧਰ ਕਰ ਦੇ। ਹਾਂ, 18 ਤੇ 15 ਤੇ ਕਰਦੇ ਯਾਰ। ਪੱਕਾ ਪਾਣੀ ਕੌਣ ਸਾ ਆਉਣਾ ਹੈ, ਕੌਣ ਸਾ ਨਹੀਂ ਆਉਣਾ। ਲਾਈਟ ਵੀ ਲਗਾ ਦੇ ਹੁਣ। ਚਾਹ ਪੀ ਲਓ ਭਾਈ।
ਚਾਹ ਪੀ ਲੈਂਦੇ, ਚਾਹ ਪੀ ਲਓ ਭਾਈ।
ਭਾਈ ਚਾਹ ਪੀ ਲਓ।
ਲੈ ਭਾਈ ਲਾਈਟਾਂ ਵੀ ਦੇਖ ਲਓ। ਇਹ ਕਮੈਂਟਾਂ 'ਚ ਬੋਲਦੇ ਤੇ ਕਹਿੰਦੇ ਭਾਈ ਤੁਹਾਨੂੰ ਚੀਜ਼ਾਂ ਦਿਖਾਈਆਂ ਨੇ। ਉਸ ਟਾਈਮ ਹੁਣ ਅਸੀਂ ਆਵੇ ਉਲਝੇ ਹੋਏ ਬਹੁਤ ਤੇ ਹੁਣ ਇੰਨਾ ਬਲੌਗ ਬਣਾਇਆ ਨਹੀਂ ਹੈਗਾ।
ਅੱਜ ਕੱਲ੍ਹ ਨੂੰ ਬਣ ਜੂਗਾ।
ਹਾਂ, ਕੱਲ੍ਹ ਨੂੰ ਲਾਈਟਾਂ ਵਾਲੇ ਦਿਖਾਉਂਗਾ ਯਾਰ ਪੂਰੀਆਂ।
ਹਾਂ,
ਮੇਰਾ ਅੱਜ ਵੀ ਕੰਮ ਡਾਊਨ ਜਿਹਾ ਲੱਗਦਾ। ਓਏ ਹੋਏ ਹੋਏ ਹੋਏ, ਕਿੱਧਰ ਲੱਗ ਗਏ?
ਬਾਲ ਦਾ ਨਹੀਂ ਆਉਣਾ।
ਇੱਧਰ ਪੁੱਛਿਆ ਕੋਈ ਮੈਨੂੰ। ਅੱਜ ਦਾ ਸਰਜੂ ਉਹ, ਅੱਜ ਦਾ ਸਰਜੂ ਹੈ।
ਅੱਜ ਦਾ ਸਰ ਜਾਣੀ। ਮੈਂ ਅੱਜ ਲਿਆ ਦੇ ਸਮਾਨ।
ਕਿਹੜਾ
ਪੇਂਟ।
ਪੇਂਟ ਤਾਂ ਲਿਆ ਦਿੰਦਾ ਮੈਂ, ਜਾਣਾ ਨਹੀਂ, ਲਿਆ ਦਿੰਦਾ, ਲਿਆ ਦਿੰਦਾ ਅੱਜ।
ਛੱਤ ਵਾਲਾ ਪੇਂਟ ਲਿਆ ਦੇ। ਐ ਤਾਂ ਆਵੇ ਲਾਈਟ ਵੀ ਲੱਗੂਗੀ। ਛੱਤ ਨੂੰ ਇੱਕ ਕੋਟ ਮਰਾਉਣਾ।
ਛੱਤ ਛੱਤ ਫਿਰ ਛੱਤ ਛੱਤ ਕੱਢ ਦੇ ਸਾਰੀ।
ਆ ਇੱਧਰ ਆ ਗਿਆ।
ਹਾਂ, ਇਕੱਲੇ ਛੱਤ ਛੱਤ ਕੱਢ ਦੇ ਅੱਜ ਸਾਰੀਆਂ।
ਆਹ ਟਾਇਲ ਨੂੰ ਨਾਲ ਕਹਿੰਦੇ ਹੁਣ।
ਜਿਹੜੀ ਆ ਵੀ ਟਾਈਲ ਨਾਲੇ ਆਊਗੀ, ਆਊਗੀ ਆਊਗੀ ਨਾਲੇ ਆਊਗੀ ਵੀ।
ਹਾਂ ਜੀ।
ਆ ਵੀ ਨਾਲੇ ਜਿਹੜੀ ਘਟੀ ਹੋਈ ਟਾਇਲ। ਹੁਣ ਥੱਲੇ ਦਾ ਕੰਮ ਨਿਬੇੜ ਦੇਣਾ ਆਪਾਂ ਨੇ ਅੱਜ। ਅੱਜ ਮੈਂ ਲੱਕੜ ਵਾਲੇ ਕੋਲ ਵੀ ਜਾਏ ਆਉਣਾ, ਲੱਕੜ ਦਾ ਕੰਮ ਵੀ ਨਿਬੇੜੇ ਆਉਣਾ ਅੱਜ। ਸਾਈ ਤਾਂ ਹੀ ਲੱਕੜ ਦੀ ਕਰ ਦੇਣੀ। ਤੂੰ ਬੈਠ ਇੱਥੇ ਹੀ। ਆਇਆ ਫਿਰ ਮੈਂ, ਆਇਆ ਮੈਂ ਮੋਟਰ ਪਰ ਗੇੜਾ ਮਾਰ ਕੇ ਆਇਆ, ਮੋਟਰ ਤੇ ਗੇੜਾ ਮਾਰ ਕੇ। ਰਿੰਕੇ ਬਾਈ ਆ, ਉਹ ਰਿੰਕੇ ਬਾਈ, ਲੈ ਇੱਕ ਤੇਰਾ ਹੋਰ ਸਮਾਨ ਆ ਗਿਆ। ਇੱਧਰ ਆ ਬਾਈ।
ਰਿੰਕੇ, ਔਰ ਹੁਣ ਤੇਰਾ ਸਮਾਨ ਹੋਰ ਆ ਗਿਆ, ਇਹਦੀ ਕਰ ਅਨਬਾਕਸਿੰਗ।
ਹਾਂਜੀ। ਇੱਥੇ ਆ ਗਿਆ।
ਦੇਖ ਲੈ ਕਿਆ ਚੀਜ਼ ਹੈ। ਉਹ ਡੈਰੀ ਤਾਂ ਨਹੀਂ ਦੇਖੀ ਕਿਤੇ, ਕਾਪੀ ਪੈਨ ਯਾਰ ਪਤਾ ਨਹੀਂ ਕਿੱਥੇ ਰੱਖੋਗੀ ਯਾਰ ਮੇਰੇ ਤੇ।
ਜਿਹੜੀ ਬਰਾਊਨ ਸੀ।
ਨਹੀਂ ਬੜੀ ਉਹ ਤਾਂ ਲੈ ਗਿਆ ਉਹ, ਇਹ ਉਹ ਹਿਸਾਬ ਕਿਤਾਬ ਜਿਹਾ ਲਿਖਿਆ ਤੇ ਇੱਕ ਪਰ ਯਾਰ, ਉਹ ਨਹੀਂ ਕੋਈ ਘਰ ਦੇ ਤਾਂ ਨੀ ਚੱਕ ਲੈ ਕੇ ਉੱਧਰ। ਉੱਪਰ ਰੱਖਤੀ ਮੈਂ। ਕਮਾਲ ਹੋ ਗਈ। ਪੁੱਛਾਂ ਕਰਾਂ, ਇਹ ਤਾਂ ਰਹਿਣ ਦੇ, ਇਹ ਤਾਂ ਐਡਰੈਸ ਲਿਖਾਉਣਾ ਮੇਰੇ ਉਹਦੇ ਪਰ ਤਾਂ।
ਇਸ ਲਾਈਟ ਆਈ ਸੋਲਰ
ਸੋਲਰ ਵਾਲੀ ਹੈ ਇਹ, ਉਹਨੂੰ ਤਾਰ ਤੂਰ ਲਾਉਣ ਦੀ ਲੋੜ ਨਹੀਂ ਹੈਗੀ।
ਦਿਖਾ।
ਸੁੱਚ ਚਾਹੂ ਇਹਨੂੰ ਹੈਗੀ ਪਿੱਛੇ ਆ, ਕਰੀ ਤਾਂ ਉਹਨੂੰ ਬੱਚੋਂ ਦੱਬੋ ਕਿੱਦਾਂ ਹੋ ਗਿਆ।
ਨਹੀਂ। ਹੂੰ।
ਦੇਖੀ ਲਾਈਨ ਤੇ ਕੰਧ ਪਰ ਬਣਦੀ ਗੱਲ ਜੀ। ਹਾਂ, ਬਣ ਗਈ ਗੱਲ। ਤਾਰ ਤੂਰ ਲਾਉਣ ਦੀ ਲੋੜ ਨਹੀਂ ਹੈ।
ਹੂੰ। ਇਹ ਕਿੰਨੇ ਦੀ ਲਿਆਂਦੀ ਹੈ?
ਇਹ ਪੈ ਗਈ ਆਪਾਂ ਨੂੰ 700 ਰੁਪਏ ਦੀ।
700 ਰੁਪਏ ਦੀ।
ਹਾਂ, ਦੂਜਿਆਂ ਨਾਲੋਂ ਸਸਤੇ ਉੱਧਰ ਹੈ ਨਾ, ਉਹ ਸਸਤੇ।
ਹੈਂ?
ਮੈਂ 200 ਰੁਪਏ ਦੀ ਮੇਰੇ ਖਿਆਲ 'ਚ ਆਈ ਆਪਣੀ ਜਿਹੜੀ ਤਾਰ ਵਾਲੀ।
ਉਹ ਵਾਲੀ? ਹਾਂ, ਇੰਨੇ ਕੁ ਦੀ।
ਹਾਂ, ਨਹੀਂ, ਇਹ ਤਾਂ ਚਾਰਜ ਹੋ ਦਿਨ 'ਚ ਨਾ, ਆਪੇ ਦਿਨ 'ਚ ਚਾਰਜ ਹੋ ਜਾਣੇ ਨੇ।
ਅੱਛਾ। ਰਾਤ ਨੂੰ ਨਾ ਦਿਨ 'ਚ ਚਾਰਜ ਹੋਣਾ।
ਹਾਂ, ਰੋਜ਼ ਸੁੱਚ ਦੱਬਣੀ ਪਏ ਕਰੂਗੀ ਇਹਦੀ ਯਾਰ।
ਦੇਖੀਏ ਬਾਹਰ। ਨਹੀਂ ਨਹੀਂ,
ਹਾਂ
ਬਾਹਰ ਪਤਾ ਲੱਗੂਗਾ।
ਹੈਂ,
ਬਾਹਰ ਪਤਾ ਲੱਗੂ। ਬੰਦ ਹੋਊ ਬਾਹਰ। ਬੰਦ ਹੋ ਗਈ।
ਹਾਂ, ਕਰਤਾ ਹਨੇਰਾ ਜਿਹਾ ਮੂਹਰੇ ਫਿਰ, ਜਾਂ ਹਨੇਰਾ ਜਿਹਾ ਆਪੇ ਚੱਲ ਪੈਣਾ ਨੇ।
ਹੂੰ।
ਚੱਲ ਵੀ।
ਹੂੰ।
ਹਾਂ, ਚਾਨਣੇ ਨਾਲ ਖਿੱਚਦੀ ਆ ਤੇ ਜੋ ਆਪਣੇ ਆਟੋਮੈਟਿਕ ਆ।
ਚਲੋ ਚਲੋ।
ਰੱਖ ਦੇ ਵੀ ਧੁੱਪਾਂ 'ਚ ਹੋਈ ਜਾਊ ਚਾਰਜ ਅੱਜ।
ਅੱਛਾ, ਚਾਰਜ ਹੋਣੀ ਬਸ। ਧੁੱਪ ਕਿਹੜੀ ਆ? ਰੱਬ ਨੇ ਧੁੱਪ ਕੱਢੀ ਹੋਣੀ ਹੈ।
ਧੁੱਪ ਕੱਢੀ ਨਹੀਂ ਹਜੇ।
ਇੱਥੇ ਰੱਖ ਦਿੰਦੇ ਆ।
ਹਾਂ, ਮੈਂ ਕੋਠੇ 'ਤੇ ਰੱਖਿਆ ਵਾ, ਦਿਨ ਚ ਨਿਕਲੂਗੀ ਮਾੜੀ ਮੋਟੀ, ਬਾਕੀ ਸਮਾਨ ਪਾ ਦੇ ਵਿੱਚ।
ਹੂੰ।
ਲੈ
ਚੱਲ।
ਚੱਲ, ਇਹ ਕੰਮ ਨਿਬੜਿਆ। ਸੋਨੀ ਭਾਜੀ ਆ ਗਏ ਨੇ, ਕਾਰਪੈਂਟਰ। ਇਹ ਵੀ ਥੋੜ੍ਹਾ ਜਿਹਾ ਤੰਗ ਕਰ ਰਿਹਾ ਮੈਨੂੰ, ਥੋੜ੍ਹਾ ਨਹੀਂ ਜ਼ਿਆਦਾ ਤੰਗ ਕਰ ਰਿਹਾ ਹੈ।
ਮੈਂ ਕਿਹਾ ਚੱਲ ਅੱਜ ਵਧੀਆ ਮੀਂਹ ਪੈਂਦਾ ਬਾਈ ਤੇ ਸਾਈ ਸੁਈ ਫੜ ਕੇ ਲਈ ਅੱਜ।
ਐਫੀਡੇਵਿਟ ਲਿਆ ਨਾਲੇ ਜਾ ਕੇ।
ਉਹ ਆਪਾਂ ਇੱਥੇ ਹੀ ਬਣਾ ਲੰਦੂਗਾ।
ਕਿਹੜਾ?
ਹੈਗਾ ਮੇਰੇ ਕੋਲ ਜ਼ੋਰ ਪਿਆ
ਚੱਲ ਆ ਜਾ।
ਵੀ 8 ਲੱਖ ਦਾ ਠੇਕਾ ਲਿਆ ਜੀ, 5 ਲੱਖ ਐਡਵਾਂਸ ਆ ਚੁੱਕਿਆ ਤੇ 3
ਹਾਂ ਅੱਛਾ, ਡਾਇਰਾ ਦੇ ਆ ਦੇ ਵੀਡੀਓ 'ਚ ਕਹਿੰਦਾ 8 ਲੱਖ ਦਾ ਠੇਕਾ, 5 ਲੱਖ ਤੈਨੂੰ ਐਡਵਾਂਸ ਦੇ ਦਿੱਤਾ ਮੈਂ ਨਾ।
ਹਾਂਜੀ, 3 ਲੱਖ ਰਹਿ ਗਿਆ।
ਬਸ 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 3 ਲੱਖ ਰਹਿ ਗਿਆ। ਤੇ ਵੀਡੀਓ 'ਚ ਆਪੇ ਕਹਿ ਦਿੱਤਾ ਬਾਈ,
ਹਾਂ, ਤੇ ਜਦੋਂ ਤੇਰਾ ਫੋਨ ਚਲੇ ਗਿਆ, ਮੈਂ ਕਿਹਾ ਚੱਲ ਬਣ ਗਈ ਗੱਲ।
ਬਣ ਗਈ ਗੱਲ।
ਰੱਬ ਨੇ ਸੁਣ ਲਈ।
ਤੇ ਹੁਣ ਦੱਸ ਬਾਬੇ, ਇਹਨਾਂ ਦਾ ਬਾਅਦ ਚ ਚੱਕਣਾ ਕਿਆ ਕਰਨਾ? ਲੱਕੜ ਦਾ ਤਾਂ ਆਪਣਾ ਐਸਟੀਮੇਟ ਨਿਕਲ ਗਿਆ ਹੁਣ ਸਮਝ ਲਾ।
ਲੱਕੜੀ ਦਾ ਕਿੰਨਾ ਟੋਟਲ ਏਰੀਆ ਬਣਦਾ ਲੱਕੜ ਦਾ ਇਹ?
ਉਹ ਬਾਅਦ ਚ ਕੱਢ ਕੇ ਦੱਸਦਾ ਤੈਨੂੰ ਮੈਂ ਵਿਹਲੇ ਟਾਈਮ ਬਾਬੇ।
ਹਾਂ ਦੇਖ ਹੁਣ ਮੇਰੀ ਗੱਲ ਸੁਣ, ਤੂੰ ਇੱਧਰ ਆ ਜਾ।
ਹਾਂਜੀ,
ਸਭ ਤੋਂ ਪਹਿਲਾਂ ਤੂੰ ਮੈਨੂੰ ਤਿਆਰ ਕਰਕੇ ਦੇ ਦੇ ਆ ਟੀਵੀ ਪੈਨਲ ਆ ਕੇ ਇੱਥੇ, ਆ ਟੀਵੀ ਸਾਰਿਆਂ ਦੇ ਹੀ।
ਇਹ ਕਮਰੇ ਤੋਂ। ਹਾਂਜੀ ਹਾਂਜੀ ਹਾਂਜੀ।
ਆ ਤੇਰਾ ਕਾਬੋਰਡ ਆ ਗਿਆ, ਆ ਤੇਰੇ ਇੱਥੇ ਬੈੱਡ ਬਣ ਗਏ। ਜਿੰਨੂੰ ਤਾਂ ਇਹ ਬਣਾਉਣਾ ਆ, ਇਹਨਾਂ ਨੂੰ ਆਪਣੀ ਜਿਹੜੀ ਲੱਕੜ ਕਟਾਈ ਹੋਊਗੀ ਸੁੱਕ ਜੂਗੀ।
ਇਹ ਜਿਹੜੀ ਹੁਣ ਸਮਾਨ ਮੈਂ ਇਹਦਾ ਬਣਾ ਲਵਾਂ ਪਰਚੀ।
ਇਹਦਾ ਸਾਰਾ ਪਰਚੀ ਬਣਾ ਲਾ, ਪਰ ਚੱਕ ਲਿਆਉਣਾ ਇਹ ਤਾਂ ਸ਼ੁਰੂ ਕਰਨ ਲੱਗ ਜਾ ਇਹਨੂੰ ਤਾਂ ਤੂੰ ਕਿ ਇੱਕ ਦੋ ਦਿਨ ਚ ਉਹਨਾਂ ਨੇ ਰੰਗ ਵਾਲੇ ਨਿਬੜ ਜਾਣਾ, ਰੰਗ ਵਾਲਾ ਬਾਹਰ ਨਿਕਲਾ, ਤੂੰ ਆ ਜਾ ਅੰਦਰ।
ਓਕੇ। ਹਾਂਜੀ, ਓਕੇ। ਨੰਬਰ 2 ਮਾੜਾ ਜਿਹਾ ਸਟਾਪ ਕਰ ਲਓ।
ਹਾਂ ਸਟਾਪ। ਲੱਕੜ ਦੀ ਵੀ ਸਾਈ ਵਧਾਈ ਹੋ ਗਈ ਹੁਣ। ਹੁਣ ਮੋਟੇ ਪੈਸੇ ਜਾਣੇ ਆ, ਸਭ ਤੋਂ ਮੋਟਾ ਖਰਚਾ ਇਹ ਆ।
ਉਹ ਬਸ ਕੁਛ।
ਇਹਨੇ 2 ਮਹੀਨੇ ਚ ਕਿਹਾ,
ਹਾਂਜੀ, ਹੋ ਜੂਗਾ ਜੀ।
ਇਹ ਨਾ ਸੁਣੀ ਵੀ ਹਫਤਾ 10 ਦਿਨ ਮੈਂ 5 ਦਿਨ ਦਾ ਕੰਮ ਉੱਧਰ ਫੜਿਆ ਹੋਇਆ, 10 ਦਿਨ ਦਾ ਕੰਮ ਉੱਧਰ ਫੜਿਆ ਹੋਇਆ।
ਬਾਬੇ ਆ ਗਏ। ਮੈਂ ਫੜਨਾ ਹੀ
ਹਾਂ ਵੀਡੀਓ ਤੇਰੇ ਐਸੀਆਂ ਬਣਾ ਬਣਾ ਕੇ ਪਾਉਂਗਾ, ਕੰਮ ਤੈਨੂੰ ਵੱਡਾ ਹੀ ਮਿਲੂਗਾ ਉਹਦੇ ਤੋਂ ਬਾਅਦ।
ਜੀ। ਬਸ ਠੀਕ ਹੈ ਜੀ।
ਕੰਮ ਐਸਾ ਕਰੀ ਕਿ ਬੰਦੇ ਕਹਿਣਾ ਵਾਹ ਆਹ ਬੰਦਾ ਕਾਰੀਗਰ ਦਾ।
ਇੱਕ ਨਹੀਂ ਹੋਊ, ਇੱਦਾਂ ਹੀ ਹੋਊਗਾ ਬਾਬੇ।
ਔਰ ਜਿਹੜਾ ਮੇਰੀ ਪ੍ਰਮੋਸ਼ਨ ਦਾ ਫਿਰ 20,000 ਮੈਂ ਕਰਦਾ ਹੁੰਦਾ ਆਪਣੀ ਦਾ, ਜਿਹੜੀ YouTube ਜਿਹਦੇ ਮੇਰੇ ਥਰੂ ਜਿੰਨ ਤੈਨੂੰ ਕੰਮ ਮਿਲਿਆ, ਠੀਕ ਹੈ, ਨੰਬਰ ਮੈਂ ਆਪਣਾ ਪਾਉਂਗਾ ਵਿੱਚ।
ਠੀਕ ਹੈ ਜੀ।
ਜੇ ਤੈਂ ਆਪਣਾ ਪਾਉਣਾ ਉਹ ਤਾਂ ਫਿਰ 20,000 ਪ੍ਰਮੋਸ਼ਨ ਦਾ ਕਰਦਾ ਹੁੰਦਾ ਮੈਂ, ਠੀਕ ਨਹੀਂ ਬਈ?
ਹਾਂ ਪਾ ਲਓ। ਹਾਂ, ਬਸ ਠੀਕ ਹੈ ਜੀ, ਕੱਟ ਲਿਓ, ਕੱਟ ਲਿਓ।
ਜੀ।
ਜਿਹੜੀ ਪ੍ਰਮੋਸ਼ਨ ਕਰਨੀ ਹੈ ਉਹਦਾ 20,000 ਮੈਂ ਕੱਟਣਾ, ਤੇ ਜੇ ਇਹਨੇ ਆਪਣਾ ਨੰਬਰ ਪਾਉਣਾ
ਅੱਛਾ। ਅੱਛਾ ਜੀ। ਹੂੰ। ਤੇ ਉਹਦਾ 20 ਵਾਲਾ।
ਨਹੀਂ ਨਹੀਂ ਫਿਰ ਤਾਂ 20 ਉੱਪਰ ਦਊਂਗਾ।
ਹੂੰ।
ਲੈ ਲਿਓ ਬਾਬਾ ਜੀ, ਦੇ ਦਿਓ ਕੰਮ ਦਵਾ ਦਿਓ ਬਸ, ਲੈ ਲਿਓ।
ਕੰਮ ਤੈਨੂੰ ਮਿਲ ਜਾਣਾ, ਕੰਮ ਤਾਂ ਵਾਧੂ ਮਿਲ ਜਾਣਾ।
ਤੇ ਫਿਰ ਮੈਂ ਨਾ ਉੱਥੇ ਬੰਦਾ ਆਇਆ ਮਨਸੂਏ ਵਾਲਾ ਕੋਈ, ਤੇ ਮੈਂ ਉਹਨਾਂ ਨੂੰ ਦੇਖਦਾ ਗੱਲ ਕਰਕੇ ਭਾਈ, ਬਾਕੀ ਇਹ ਲਿਆ ਕੇ ਆਪਾਂ ਦੇਖਦੇ ਵੀ ਕਦੋਂ ਸ਼ੁਰੂ ਕਰਨਾ ਫਿਰ ਹਨਾ।
ਹਾਂ ਹਾਂ ਹਾਂ। ਨਹੀਂ ਨਹੀਂ, ਮੈਂ ਤੈਨੂੰ ਸਮਾਨ ਤੂੰ ਕੰਪੜ ਤਾਂ ਸ਼ੁਰੂ ਕਰ ਪਹਿਲਾਂ ਕਮਰੇ 'ਚ, ਪਰਲੇ 'ਚ।
ਪਹਿਲਾਂ ਨਹੀਂ, ਮੈਂ ਕਹਿੰਦਾ ਬਾਬੇ ਇਹਨੂੰ ਤਾਂ ਫਾਈਨਲ ਪੇਂਟ ਕਰ ਮਤਲਬ ਹੋ ਰਿਹਾ ਹੁਣ ਕਿ ਬਸ ਬਾਅਦ ਚ ਹੋਰ ਨਹੀਂ ਕਰਾਉਣਾ?
ਹਾਂ ਹਾਂ ਹਾਂ। ਫਾਈਨਲ ਕੋਟ ਆ ਉਹ, ਇਹਦੇ ਬਾਅਦ ਇੱਕ ਫਾਈਨਲ ਕੋਟ ਜੇ ਤੇਰਾ ਸਾਰਾ ਸਮਾਨ ਲੱਗ ਗਿਆ।
ਜਦੋਂ ਜਾਣੀ ਆਪਣੇ ਹੁਣ ਜਿੱਦਾਂ ਕੱਪਬੋਰਡ ਬਣ ਗਏ, ਉੱਥੇ ਦੇ ਬਣ ਗਏ ਜਾਂ ਦਰਵਾਜ਼ੇ ਆਪਣੇ ਬਣਨੇ, ਅੰਦਰ ਫਿੱਟ ਹੋਣੇ, ਅੰਦਰ ਰੰਦੇ ਚੱਲਣੇ ਬਾਬੇ, ਕਰਦਾ ਕੂੜਾ ਬਹੁਤ ਆਉਣਾ, ਫਿਰ ਕੋਈ ਦਿੱਕਤ ਤਾਂ ਨਹੀਂ ਹੈਗੀ?
ਹਾਂ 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 ਹਾਂ। ਇਹ ਤਾਂ ਫਾਈਨਲ ਕੋਟ ਤਾਂ ਹੀ ਕਹਿੰਦਾ, ਫਾਈਨਲ ਕੋਟ ਜਦੇ ਹੋਣਾ ਫਿਰ।
ਨਹੀਂ, ਫਾਈਨਲ ਕੋਟ ਤਾਂ ਹੋ ਜੂਗਾ ਵੀ ਆਪਾਂ ਨੂੰ ਕੋਈ ਦਿੱਕਤ ਤਾਂ ਨਹੀਂ ਫਿਰ ਕਮਰਿਆਂ ਦੇ ਵਿੱਚ ਜਾ ਕੇ ਫਿੱਟ ਕਰਨੇ ਆ, ਰੰਦੇ ਰੁੰਦੇ ਲੱਗਣੇ ਅੰਦਰ, ਉਸ ਤੋਂ ਬਾਅਦ ਖੋਲ ਕੇ ਫਿਰ ਪਾਲਸ਼ਾਂ ਦੇ ਦੇਣੇ, ਫਿਰ ਪਾਲਸ਼ਾਂ ਤੇ ਬਾਅਦ ਉਹਨਾਂ ਨੇ ਪਾਲਸ਼ ਕਰਨੀ, ਅੰਦਰ ਜਾਂਦੇ ਫਿਰ ਕੋਈ ਗੱਲ ਨਹੀਂ, ਪਹਿਲਾਂ ਪੈਣਾ ਇਹਦੇ ਫਿੱਟ ਹੋਣੇ।
ਹਾਂ। ਨਾ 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 ਨਾ। ਹਾਂ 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 ਹਾਂ। ਤਾਂ ਹੀ ਫਾਈਨਲ ਕੋਟ ਉਹ ਤੋਂ ਬਾਅਦ ਹੀ ਕਰਾਉਣਾ ਆਪਾਂ ਨੇ, ਸਾਰਾ ਤੇਰਾ ਸਮਾਨ ਲਾ ਕੇ ਫਿਰ ਫਾਈਨਲ ਕੋਟ ਕਰਾਉਣਾ।
ਮੈਂ ਇਹ ਕਹਿ ਰਿਹਾ ਵੀ ਕਿਤੇ ਇਹ ਦਿੱਕਤ ਉਹ ਤਾਂ ਨਹੀਂ ਹੈਗਾ ਵੀ ਜਿੱਕਣ ਆਪਾਂ ਪਹਿਲਾਂ ਦਰਵਾਜ਼ੇ ਲਾ ਲਈ ਵੀ ਫੇਰ ਬਣਾਈਏ।
ਨਹੀਂ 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 ਨਹੀਂ, ਫਾਈਨਲ ਕੋਟ ਜਦ ਤੇਰਾ ਸਾਰਾ ਕੰਮ ਨਿਬੜ ਗਿਆ, ਫਿਰ ਹਲਕਾ ਹਲਕਾ ਉਹ ਸਾਈਡਾਂ ਹੁਣ ਕਰਕੇ, ਜਦੋਂ ਉਹ ਘਰ ਦੇ ਵੀ ਤਾਂ ਹੁੰਦਾ ਹੀ ਆ, ਜਦ ਆਪਣਾ ਘਰ ਬਣ ਗਿਆ ਕਿਤੇ ਬਾਅਦ ਚ ਆਪਾਂ ਰੰਗ ਕਰਾਉਂਦੇ ਆ।
ਚਲੋ ਠੀਕ।
ਇੱਦਾਂ ਸੋਚਿਆ ਹੋਇਆ ਮੈਂ, ਬਾਕੀ ਆਰਕੀਟੈਕਟ ਨਾਲ ਮੈਂ ਗੱਲ ਕਰ ਲੂੰਗਾ ਮੈਂ ਵੀ ਉਹ ਕੀ ਕਹਿੰਦੇ ਆ।
ਠੀਕ ਹੈ, ਓਕੇ। ਵੀ ਪਹਿਲਾਂ ਇਹ ਕਰਾ ਲਈਏ ਕਿ ਵੀ ਕਿੱਦਾਂ ਕਰੀਏ ਕੱਪਬੋਰਡਾਂ ਦਾ, ਵੀ ਆਪਾਂ ਪਹਿਲਾਂ ਬਣਾ ਲਈਏ ਕਿ ਬਾਅਦ ਚ ਬਣਾਈਏ, ਕਿੱਦਾਂ ਕਰੀਏ?
ਹੁਣ ਤੂੰ ਮੈਨੂੰ ਫੋਨ। ਕਿਆ ਚੀਜ਼? ਹਾਂ ਹਾਂ, ਇਹ ਮੈਂ ਕਰ ਲੈਂਦਾ ਸਲਾਹ, ਤੂੰ ਪਹਿਲਾਂ ਆਪਾਂ ਸਮਾਨ ਚੱਕ ਕੇ ਲਈ ਜਾ ਕੇ ਯਾਰ।
ਹਾਂ, ਇਹ ਸਲਾਹ ਕਰ ਲਓ ਜੀ। ਹਾਂ ਹਾਂਜੀ।
ਠੀਕ ਆ, ਬਾਕੀ ਆਪਾਂ ਨੂੰ ਭਾਈ
ਉਹ ਉਹਦੀ ਬਾਈ ਰਹਿ ਗਈ ਵਿੱਚ ਪੇਜ ਕਾਪੀ ਦੇ, ਕਾਪੀ ਦੇ ਵਿੱਚ ਹੀ ਹੈ ਪੇਜ, ਉਹ ਸਾਰਾ ਲਿਖਿਆ ਹੋਇਆ।
ਕਿਹੜੇ ਕਾਪੀ ਦੇ ਵਿੱਚ? ਕੋਈ ਮੈਂ ਲੈ ਫੋਟੋ ਖਿੱਚ ਨਾਲੇ ਲਿਆਉਂਗਾ, ਫੋਟੋ ਖਿੱਚ ਲਿਆਉਂਗਾ ਮੈਂ।
ਹਾਂ, ਉਹ ਪੇਜ ਨਾਲ ਹੀ ਲਿਆ ਹੋਇਆ।
ਠੀਕ ਹੈ ਠੀਕ ਹੈ ਠੀਕ ਹੈ। ਡੌਨ ਆਇਆ ਭਾਈ, ਡੌਨ ਚੱਲਿਆ ਹਜੂਰ ਸਾਹਿਬ, ਗੁਰੂਆਂ ਦੀ ਧਰਤੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਮੇਰਾ ਦਿਲ ਬਹੁਤ ਕਰਦਾ, ਮੇਰੇ ਵਾਸਤੇ ਭਾਈ ਦੁਆ ਕਰਕੇ ਆਈਂ।
ਠੀਕ ਹੈ ਜੀ।
ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਦੇ, ਤੰਦਰੁਸਤੀ ਦੀ ਅਰਦਾਸਾਂ ਕਰਕੇ ਆਈਂ।
ਚੱਕਣੀ ਬਾਤ ਜੀ। ਹਾਂਜੀ, ਠੀਕ ਹੈ ਜੀ।
ਠੀਕ ਹੈ, ਤੇ ਪਹੁੰਚ ਕੇ ਮੈਨੂੰ ਫੋਨ ਕਰ। ਤੇਰਾ ਨੰਬਰ ਇਹ ਹੁਣ ਨੰਬਰ ਤਾਂ ਨਹੀਂ ਬਦਲਣਾ ਇਹ ਪੱਕਾ ਹੀ ਰਹੂਗਾ?
ਨਹੀਂ, ਨੰਬਰ ਨਹੀਂ, ਆਹੀ ਬਸ ਆਹੀ ਹੈ ਨੰਬਰ, ਪੱਕਾ ਹੀ ਜੀ।
ਇਹ ਮਹੀਨੇ ਬਾਅਦ ਨੰਬਰ ਬਦਲ ਲੈਂਦਾ।
ਆਈਫੋਨ ਤਾਂ ਚੱਕਰ ਪੈ ਗਿਆ, ਚੈਨਲ ਵੀ ਬਣਾ ਲਿਆ।
ਆਈਫੋਨ ਲੈ ਲਿਆ ਆ, ਚੈਨਲ ਵੀ ਬਣਾ ਲਿਆ ਭਾਈ, ਆਈਫੋਨ ਲੈ ਲਿਆ ਮੁੰਡੇ ਨੇ। ਦੋ ਵਧਾਈਆਂ ਭਾਈ। ਚੱਲ ਠੀਕ ਹੈ, ਪਹੁੰਚ ਕੇ ਮੈਨੂੰ ਫੋਨ ਕਰੀ। ਇਹਦੇ ਇਹ ਉੱਪਰ ਲੱਗਣਾ ਪੈਣਾ ਇਹਦੇ 'ਚ। ਮੈਂ ਮਾੜਾ ਜਿਹਾ ਰੋਪੜ ਜਾਇਆ ਮੈਂ, ਚੱਕ ਲਿਆ ਮੈਂ ਲੱਕੜ ਆ ਯਾਰ, ਲੱਕੜ ਚੱਕ ਲਈਏ ਲੱਕੜ। ਉਹ ਆ ਜਾ ਭਾਈ।
ਕਹਾਂ ਕਰੀ ਜੀ ਵਾ, ਕਹਾਂ ਕਰੀ ਜੀ ਵਾ।
ਹੈਂ? ਉਹ ਬਸ ਯਾਰ ਕਿਆ ਕਰਾਂ ਹੁਣ, ਤੂੰ ਹਟਣਾ ਨਹੀਂ, ਮੇਰੇ ਪੈਸੇ ਲਵਾਏ ਜਾਣੇ ਤਾਂ। ਹੈਂ?
ਇਹਦਾ ਉੱਪਰ ਬੈਠਾ ਬਾਈ।
ਕੌਣ?
ਗੇੜਾ ਮਾਰ ਕੇ ਆਇਆ।
ਇਹ ਮਾਰ ਕੇ।
ਇੱਟ ਮੰਗਾਈ ਆ ਹੋਰ। ਇਹ ਸਾਰੀ ਕਿੱਦਾਂ ਦੀ ਆ ਗਈ?
ਮੈਂ ਵਿੱਕੀ ਨੂੰ ਉਦਣ ਹੀ ਕਰਿਆ ਤਾਂ ਫੋਨ ਕਰਕੇ, ਮੈਂ ਕਿਹਾ ਫੜਾ।
ਕਾਪੀ ਭੁੱਲ ਗਿਆ ਤਾਂ ਇਹਦੇ ਵਿੱਚ ਸਾਰਾ ਸਮਾਨ ਲਿਆ। ਕਿੱਦਾਂ ਭਾਬੀ?
ਬਸ ਠੀਕ ਆ।
ਹੋਰ ਨਵੀਂ ਤਾਜੀ?
ਨਵੀਂ ਤਾਜੀ ਵਧੀਆ ਨਾ, ਨਵੀਂ ਤਾਜੀ।
ਦੇ ਦੇ
ਨਵੀਂ ਤਾਜੀ ਤੈਨੂੰ ਪਤਾ ਹੀ ਆ।
2 ਕੁ ਲੱਖ ਰੁਪਏ ਧਾਰਾ ਦੇ ਦੇ।
ਹੈ?
2 ਕੁ ਲੱਖ ਰੁਪਏ ਧਾਰਾ ਦੇ ਦੇ।
2 ਲੱਖ ਰੁਪਏ ਦਾ?
ਹਾਂ।
ਅੱਛਾ ਨਾ, ਤੂੰ ਤੇਰੇ ਕੋਲ ਪੈਸੇ ਦਾ ਘੱਟ ਹੈ।
ਉਹ ਕਿੱਥੇ ਆ, ਪਤਾ ਕਿੱਡੇ ਕਿੱਡੇ ਡੀਲਾਂ ਹੋ ਰਹੀ ਹੁਣ, ਖਤਮ ਹੋ ਗਏ।
ਹੈ? ਹੈ, ਦੱਸ ਪਹਿਲਾਂ ਮੈਨੂੰ, ਤੇਰੇ ਕੋਲ ਘੱਟ ਪੈਸੇ ਆ?
ਮੈਂ ਤਾਂ ਹੁਣ ਮੈਂ ਤਾਂ ਕਰਜ਼ਾਈ ਹੋ ਗਿਆ ਹੁਣ।
ਲੈ
ਕਿਆ ਚੀਜ਼?
ਪੈਗ। ਵਿਆਹ ਨੂੰ ਜਾਣਾ, ਚੱਲੀਏ।
ਉਹ ਜਾ, ਉਹ ਨਹੀਂ ਨਹੀਂ, ਮੈਂ ਜਾਣਾ, ਮੈਂ ਕਾਲਾ ਕਾਲਾ ਥੋੜਾ ਕੰਮ ਹੈ ਮੈਨੂੰ, ਫਿਰ ਗੱਲ ਕਰਦੇ ਹਾਂ। ਸ਼ਾਮ ਨੂੰ, ਸ਼ਾਮ ਨੂੰ, ਦਿਨ ਚ ਨਹੀਂ, ਸ਼ਾਮ ਨੂੰ ਆ ਜੀ, ਆ ਜੀ, ਆ ਜੀ। ਇਹ ਸੀ ਸਾਡੀ ਭਾਬੀ, ਬਹੁਤ ਹੀ ਵਧੀਆ ਸੁਭਾਅ ਵਿਚਾਰੀ ਦਾ। ਚੱਲੀਏ ਵੀ ਸੋਨੀ ਆ, ਚੱਲ ਵੀ ਲਿਆ ਤੂੰ ਗੱਡੀ ਮੋੜ ਕੇ। ਹੈਂ,
ਹਾਂਜੀ, ਲੈ ਮੈਂ ਗੱਡੀ ਮੋੜ।
ਲੈ ਵੀ ਕੱਲ੍ਹ ਨੂੰ ਰੱਬਾ ਮੌਸਮ ਖੋਲ ਦੇ, ਕੱਲ੍ਹ ਨੂੰ ਇੱਕ ਕਪਬੋਰਡ ਬਣਾ ਦੇ। ਸਾਡੇ ਘਰ 'ਚ ਪਤਾ ਕਿੱਦਾਂ ਵੜਨਾ ਪੈਂਦਾ? ਝੁੱਕ ਕੇ ਵੜਨਾ ਪੈਂਦਾ ਹਰੇਕ ਬੰਦੇ ਨੂੰ।
ਵਾਹਿਗੁਰੂ।
ਹਾਂ, ਤਾਂ ਹੀ ਡੰਡਾ ਲਾਇਆ ਹੋਇਆ ਮੂਹਰੇ। ਚੱਕ ਲਈ ਲੱਕੜ ਸਾਗਵਾਨ। ਦੇਖੀ ਦੇਖੀ ਸੋਨੀ, ਸੱਚ ਨਾ ਬਦਲ।
ਤੁਸੀਂ ਐਂ ਨਾ ਕਹੀ ਜਾਓ ਵੀ ਸੁੱਕਾ, ਇਹਨਾਂ ਨੂੰ ਜਾਨ ਖਾ ਲੈਣੀ।
ਨਹੀਂ, ਇੰਨਾ ਸੁੱਕਾ ਵੀ ਨਹੀਂ ਹੈ।
ਚੱਕਣ ਲੱਗੇ ਆ।
ਤਾਂ ਚੱਕ ਵੀ ਲਊਂਗਾ ਐਂ ਨਾ, ਉੱਥੇ ਵੀ ਇਹੀ ਚੱਕਣੇ ਆ।
ਹਾਂ ਹਾਂ, ਉੱਥੇ ਵੀ ਤਾਂ ਇਹੀ ਚੱਕਣੀ ਆ।
ਉੱਥੇ ਇਕੱਠੇ ਚੱਕ ਕੇ ਜੋੜ ਕੇ ਚੱਕ ਲੂੰਗਾ।
ਅੱਛਾ ਤੇ ਹਾਂ, ਤੇਰਾ ਤਾਂ ਉਹ ਹੋ ਜਾਣਾ ਫਿਰ ਤੇਰਾ ਜਦ ਕੱਲਾ ਕੱਲਾ ਖੁੱਲ ਜਾਣਾ, ਹੁਣ ਤਾਂ ਇਹ ਪੁੱਟੇ ਬਣ ਜਾਣੇ ਤੇ।
ਚਰਾਈ ਦੇ ਕਰੇ ਦੀ ਬੱਧਾ ਵਜਨ ਦਾ ਫਰਕ ਪੈਣਾ।
ਬਹੁਤ ਫਰਕ ਪੈ ਜਾਂਦਾ।
ਸਾਗਵਾਨ ਲੱਕੜ ਕੱਢ ਲਈ ਆਪਣੀ ਸਾਰੀ ਆਹ।
ਛੱਡ ਦੋ, ਛੱਡ ਦੋ ਮਨੋਜ, ਛੱਡ ਦੋ। ਉੱਥੇ ਨਾ ਹੋਣਾ।
ਉਹ ਨਾਲੇ ਕਹਿ ਰਹੇ ਵੀ ਦੋ ਜਣੇ ਚੱਕ ਲਿਓ ਇਹਨੂੰ।
ਨਹੀਂ ਨਹੀਂ,
ਹਾਂ, ਉਹ ਬੱਲੇ ਸਾਹਿਬ ਆਪੇ ਆ ਲੈ ਕੇ ਆ ਗਏ।
ਮੈਂ ਚੱਕ ਜਾਣਾ ਦਾ ਜੀ।
6 ਹੋ ਗਏ ਹਨਾ? 6 ਹੋ ਗਏ, 6 ਹੋ ਗਏ, 30 ਰਹਿ ਗਏ।
30 ਹੋਰ ਆਉਣੇ ਹਰੇ।
ਹੋਰ ਤੂੰ ਆ ਗਿਆ।
ਇਹ ਤਾਂ ਮੈਂ ਤਾਂ ਦੋ ਦਿਹਾੜੀ ਮੇਰੀ ਇੱਥੇ ਹੀ ਲਵਾਉਂਗਾ ਅੱਜ।
ਪੈਸੇ ਵੀ ਤਾਂ ਹੀ ਲੱਗਦੇ ਮਾਲ ਦਾ, ਤੈਨੂੰ ਦਿਖਾ ਕੇ ਨਹੀਂ ਭੇਜਣਾ ਇੰਨਾ ਪੈਸੇ। ਇਹ ਤੇਰਾ ਭਾਜੀ ਮੈਂ ਕੀ ਆ
ਆਹ ਜਿਹੜੀ ਤੇੜਾਂ ਆਈਆਂ ਹੋਈਆਂ, ਇਹ ਨਿਕਲ ਜਾਣਗੇ ਵਿੱਚ।
ਕਿਹੜਾ ਤਾਂ ਨਿਕਲਣੀ ਆ ਬਾਬੇ, ਇਹ ਤਾਂ ਬਹੁਤ ਪੈਣੀ ਆ ਹਜੇ।
ਹੈਂ? ਹਾਂ, ਤੇ ਫਿਰ ਉਹ ਲੱਗੂਗਾ, ਕਿਆ ਕਹਿੰਦੇ ਆ, ਫੈਵੀਕੋਲ?
ਨਾ ਨਾ, ਫੈਵੀਕੋਲ ਕੁਝ ਨਿਕਲ ਜਾਂਦੀ ਕੱਟੀ ਚ।
ਹਾਂ ਹਾਂ, ਇੱਧਰ ਨਹੀਂ ਹੈਗਾ, ਉੱਧਰ ਹੀ ਹੈ।
ਇੱਧਰ ਨਹੀਂ ਹੈਗਾ, ਇੱਧਰ ਸੁੱਕਦੀ ਆ ਨਾ ਹੁਣ ਪੰਜਾਬ ਦੇ।
ਹਾਂ ਹਾਂ ਹਾਂ। ਹੈਂ,
ਗਿੱਲੀ ਆ
ਗਿੱਲੀ ਆ। ਤਿੰਨ ਰਹਿ ਗਏ ਹੋਰ। ਮੈਨੂੰ ਤਾਂ ਲੱਗਦਾ ਟਾਈਮ ਬਹੁਤ ਲੱਗਣਾ ਚੀਰਨੇ ਨੂੰ।
ਹਾਂ ਬਾਈ, ਲੈ ਲਿਆ ਤੇਰੇ 5 ਵਜੇ ਚੱਲੇ।
ਹਾਂ ਹਾਂ, ਲਓ ਜੀ, ਲਾਸਟ ਰਹਿ ਗਿਆ ਹੁਣ, ਦੇਖੀਏ ਨੇੜੇ ਜਾ ਕੇ। ਜਿਹੜੀ ਆਹ ਲੱਕੜ ਲੱਤੀ ਹੈ ਨਾ ਆਪਾਂ ਨੇ, ਜਿਹੜੀ ਹੁਣ ਲੈ ਲਈ ਉੱਧਰ, ਜੇ ਉਹਨਾਂ ਚੋਂ ਖਰਾਬ ਨਿਕਲਾ ਉਹ ਮੇਰੀ ਆ। ਕਹਿੰਦਾ ਕਈ ਬੰਦੇ ਆ ਕਹਿੰਦੇ ਇੱਥੇ ਬਹੁਤ ਵਹਿਮ ਕਰਦੇ ਸੀ, ਉਹ ਨਹੀਂ ਲੈਣਾ ਸੀ, ਉਹ ਚੱਕਣਾ। ਕਹਿੰਦਾ ਤਾਂ ਕੋਈ ਵਹਿਮ ਨਹੀਂ ਕਰਿਆ, ਸਾਰੀ ਲੱਕੜ ਇੱਕ ਵਧੀਆ ਨਿਕਲੀ ਵਿੱਚ ਤੇ ਇੱਕ ਵੀ ਵਿੱਚ ਦਾ ਪੀਸ ਖਰਾਬ ਨਹੀਂ ਨਿਕਲਿਆ ਹੈਗਾ। ਇੱਕ ਨੰਬਰ ਮਾਲ ਨਿਕਲਿਆ ਸਾਰਾ। ਨਹੀਂ ਕੋਈ ਵਿੱਚ ਗੱਠ ਨਿਕਲ ਆਉਂਦੀ ਹੈ, ਕੋਈ ਵਿੱਚ ਘੁਣਾ ਜਾਂ ਵਿੱਚ ਤੇ ਖਾਲੀ ਜਿਹੀ ਹੁੰਦੀ ਹੈ। ਕਹਿੰਦਾ ਸਾਰੇ ਵਧੀਆ ਨਿਕਲੀ ਐ ਨਾ। ਆਹ ਚੀਰੀ ਪਈ ਹੈ ਸਾਰੀ, ਇੱਕ ਨੰਬਰ ਮਾਲ ਨਿਕਲਿਆ ਸਾਰਾ। ਰੱਬ ਹਟ ਜਾ ਥੋੜ੍ਹਾ ਜਿਹਾ ਟਾਈਮ ਹੋਣਾ, ਲੈ ਜੀ ਲੱਕੜ ਘਰਾਂ।
ਇਹ ਫਿਰ ਮੈਚਿੰਗ ਆਪਣੀ ਕਿੱਦਾਂ ਕਰਨੀ ਹੈ?
ਮੈਚਿੰਗ ਜਿੱਦਾਂ ਮਰਜ਼ੀ ਕਰੀ ਜੀ ਮੈਚਿੰਗ, ਤੇਰੇ ਵਰਕ ਦਿਖਾਈ ਆਪਣੀ ਕਲਾਕ੍ਰਿਤੀਆਂ।
ਮੌਕੇ ਤੇ ਜਿਹਦੇ ਹੈਂਡਲ ਲੱਗਣੇ ਆ, ਉੱਥੇ 1 ਫੁੱਟ ਦੀ ਸਿੱਧੀ ਪੱਟੀ ਪਾਉਣੀ।
ਲਓ ਯਾਰ, ਇਹ HDMR ਹੈ ਜੀ ਇਹਨੂੰ ਕਹਿੰਦੇ ਆ।
ਹਾਂਜੀ ਹਾਂਜੀ ਹਾਂਜੀ, ਸੈਂਚਰੀ ਦਾ ਜੀ, ਸੈਂਚਰੀ ਦਾ ਬ੍ਰਾਂਡਡ ਹੈ ਭਾਜੀ।
ਅੱਛਾ ਜੀ, ਸੈਂਚਰੀ ਕੰਪਨੀ ਦਾ ਲੱਤਾ ਹੈ ਭਾਈ।
ਹਾਂਜੀ। ਨੈਟਵਰਕ।
ਇਹ ਤਾਂ ਆਪਣੇ ਆਪਣੇ ਇਲਾਕੇ ਦੇ ਹੀ ਬਾਈ ਤਾਂ।
ਨਾ ਨਾ, ਇੱਥੇ ਦਾ ਜੀ।
ਕਿਹੜਾ ਪਿੰਡ ਹੈ?
ਪਿੰਡ ਕਿਹੜੇ ਦੱਸ ਨਾ, ਦੱਸ ਕਿਹੜਾ ਪਿੰਡ ਤੇਰਾ?
ਹੈਂ? ਮੇਰਾ ਪਿੰਡ ਸੈਨਪੁਰ।
ਸੈਨਪੁਰ ਹੈ ਜੀ।
ਸੈਨਪੁਰ ਹੈ ਜੀ, ਸੈਨਪੁਰ ਹੈ ਜੀ।
ਸੈਨਪੁਰ, ਸੈਨਪੁਰ, ਠੀਕ ਹੈ ਠੀਕ ਹੈ। ਕਹਿੰਦੇ ਪਾਰਟੀ ਹੋਈ ਬਾਈ ਵੱਲ, ਪਾਰਟੀ ਹੋਈ ਇੱਧਰ।
ਹੈਂ? ਕਿਹਦੇ ਕਰਨੀ ਪਾਰਟੀ? ਉਹੀ ਤਾਂ ਕਰਨੀ ਉੱਥੇ ਜਾ ਕੇ, ਇਕੱਠੇ ਹੀ ਮੰਗਾ ਲਈ ਸਮਾਨ ਹੁਣ ਬਸ।
ਅੱਛਾ,
ਤੇ ਕਹਿੰਦਾ ਕਿਰਾਇਆ ਕਰੂਆ ਹੀ ਨਹੀਂ ਲੈਣਾ ਬਸ, ਜੋ ਮਰਜ਼ੀ
ਬਸ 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 ਬਸ,
ਉਹ ਗੱਡੀ ਦਿਖਾ ਦਿਓ, ਗੱਡੀ ਭਰ ਗਈ।
ਖਾਓ ਪੀਓ ਕਹਿੰਦਾ ਆਪਣਾ।
ਗੱਡੀ ਭਰਤੀ ਬਾਈ।
ਹਾਂ ਜੀ, ਮੈਂ ਰੇਲ ਦੀ ਗੱਡੀ।
ਇਹ ਭਾਈ ਗੱਡੀ ਲੱਤੀ ਵੀ ਇਹਨੇ, ਰੱਬ ਹੋਰ ਤਰੱਕੀਆਂ ਦੇਵੇ, ਇਹੋ ਜਿਹੀਆਂ ਪੰਜ ਸੱਤ ਗੱਡੀਆਂ ਹੋ ਜਾਣ ਹੋਰ। ਠੀਕ ਹੈ ਭਾਈ।
YouTube ਤੇ ਆ ਇਹ।
ਉਹ ਤੋਂ ਦਿਖਾ ਦੇਣਾ, ਆਨਲਾਈਨ ਚਲਾ ਦੇਣਾ।
ਹੂੰ
ਲਾ ਦੇ ਹੁਣ, ਲਾ ਦੇ।
ਵਧੀਆ ਜੀ, ਫੋਟੋ ਚਲਾ ਹੁਣ ਆਪਣੀ।
ਦਿਖਾ ਦਿਓ। ਹਾਂ, ਵਧੀਆ ਹੀ ਲਾ ਦੇ ਮੜੀ ਜੀ।
ਹਾਂ ਹਾਂ,
ਇਦਾਂ ਉਹਦਾ ਤੈ ਗਈ ਹੁਣ।
ਮਾਲ ਮੂਲ ਢੋਣ ਵਾਸਤੇ ਗੱਡੀ ਚਾਹੀਦੀ, ਦੱਸ ਦਿਓ ਜੀ।
ਅੱਛਾ ਠੀਕ ਹੈ ਜੀ।
8198808819।
ਲੈ ਪ੍ਰਮੋਸ਼ਨ ਵੀ ਕਰ ਲਈ ਆਪਣੀ ਆਪੇ।
ਨਾ ਠੀਕ ਹੈ।
ਕਿੰਨਾ ਨੰਬਰ ਆ ਬਾਈ?
8198808819।
ਰੋਪੜ ਦੇ ਵਿੱਚ ਭਾਈ ਜੇ ਕਿਸੇ ਨੇ ਸਮਾਨ ਦੀ ਢੋਅ ਢਵਾਈ ਹਿਮਾਚਲ ਤੱਕ, ਪੂਰੇ ਪੰਜਾਬ 'ਚ ਸਪਲਾਈ।
ਹਾਂ, ਜਿੱਥੇ ਦਾ ਮਰਜ਼ੀ ਹੋਵੇ ਹਿਮਾਚਲ ਆਊਟ ਹੋ ਜਾਏਗਾ ਤੇ ਕਿਧਰੇ ਜਾਣਾ।
ਹਾਂ
ਹੌਲੀ ਬੋਲ ਨੰਬਰ ਆ, ਤੇਜ਼ ਬੋਲ ਦਿੰਦਾ ਪਿਆਰ ਨਾਲ।
ਹਾਂ, ਪਿਆਰ ਨਾਲ ਬੋਲ ਜਰਾ ਐਂ। ਕਿੱਥੇ ਕਿੱਥੇ ਜਾਂਦਾ ਤੂੰ ਦੱਸ।
ਕਿਆ?
Number number number.
ਹਾਂਜੀ, 8198808819।
ਬਸ ਠੀਕ ਹੈ ਬਾਈ, ਵੀ ਇਹਨੂੰ ਫੋਨ ਕਰਕੇ ਭਾਈ ਕੰਮ ਵਧਾਓ ਬਾਈ।
ਹਾਂਜੀ,
ਇਹ ਸਾਈਡ ਖੜ ਤੂੰ, ਇਹ ਸਾਈਡ ਖੜ ਜਾ।
ਲੱਕੜ ਆ ਗਈ ਭਾਈ ਆਪਣੀ, ਤੈਨੂੰ ਚੜ ਜਾ, ਦੋ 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 ਚ ਕਰੀ ਜਾ ਬਸ।
ਚੱਲ ਬਾਈ, ਹਾਂ
ਡਾਲਾ ਖੋਲਣਾ ਪੈਣਾ,
ਉਹ ਖੋਲਣਾ ਪੈਣਾ ਆਹ ਉੱਪਰਲਾ ਆਹ।
ਹੈ ਖੜ ਜਾ,
ਡਾਲਾ ਖੋਲਣਾ
ਇਹਨੂੰ ਆ ਖੋਲ ਦੇ।
ਔਖੇ ਨਿਕਲਣੇ, ਖਿੱਚ ਲਓ, ਖਿੱਚ ਖਿੱਚ ਕੇ ਨਿਕਲੇ ਬਾਈ,
ਖੜ ਜਾ, ਖੜ ਜਾ, ਮੇਰੀ ਸਾਈਡ ਲੱਗਣਾ
ਹੈਂ
ਨਾ ਮੜਾ ਚੱਕ ਕੇ ਉੱਪਰੋਂ ਬਾ ਬਾ ਖਿੱਚੋ ਹੁਣ
ਧੱਕਾ
ਮਾਰੀ ਮਾੜਾ
ਮੰਨੇ।
ਨਿਕਲਣਾ ਹੈਗਾ।
ਹੈਂ,
ਖੜ ਜਾ, ਕਿਆ ਲੱਗਦਾ ਫੜ ਉੱਪਰ।
ਰੱਸੀਆਂ ਨਾਲ ਬੰਨਿਆ ਹੋਇਆ ਨਾ, ਰੱਸੀਆਂ ਨਾਲ
ਤਰਪਾਲ ਬਾਈ
ਚੱਲ ਖੜ ਜਾ, ਬਸ ਐਂ ਚੱਕ ਕੇ ਕੱਢ ਦੇਣਾ ਇੱਕ।
ਬੰਨਿਆ
ਆਹ ਇੱਧਰ ਪਾਈ ਹੱਥ ਤੰਨੇ,
ਬਾ ਇੱਕੋ ਔਖਾ ਨਿਕਲਣਾ ਜੀ।
ਤੇ ਔਖਾ ਨਿਕਲ
ਇੱਧਰ ਤੇ ਪਾਈ ਤੰਨੇ, ਆਹ ਹੱਥ ਪਾਈ।
ਬਾਕੀ ਦਾ ਹੋ ਜਾਣਾ।
ਨਿਕਲਣ ਵਾਲੇ ਵੀ ਸਾਰੇ ਥੱਲੇ ਗਿਰ ਜਾਣਾ। ਮਾੜਾ ਜਿਹਾ ਚੱਕ ਲਓ ਉੱਪਰ ਨੂੰ,
ਨਾ ਨਾ,
ਇੱਕ ਤਾਂ ਲਾਈਟ ਨਹੀਂ ਹੈਗੀ, ਲਾਈਟ ਵਗੈਰਾ ਔਖਾ ਬੱਲਾਂ ਵਾਲੇ।
ਮਾੜਾ ਜਿਹਾ ਹੋਰ ਚੱਕ ਲਓ।
ਚੱਲ ਉੱਧਰ ਹੋ ਪਾਈ, ਬਸ ਬਸ, ਆ ਗਿਆ, ਆ ਗਿਆ, ਇੱਕ ਆ ਗਿਆ।
ਉਹ ਇੱਕ ਇਹਨੇ ਫਸਾਇਆ, ਧੱਕੇ ਨਾਲ ਫਸਾਇਆ, ਉੱਥੇ ਵੀ ਧੱਕੇ ਨਾਲ ਫਸਾਇਆ।
ਇੱਕ ਇੱਕ ਮੈਂ ਇੱਕ ਆ ਗਿਆ, ਫਿਰ ਸਾਰੇ ਉਤਰ ਜਾਣੇ ਨਾਲ ਦੀ ਨਾਲ।
ਬਸ ਪਾ ਲਾਈਨ ਬੋਰਡ ਨੂੰ ਦੇਖਿਆ ਮੈਂ।
ਬੋਰਡ ਪੂਰੇ ਨਹੀਂ ਹੈਗੇ, ਇੱਕ ਬੋਰਡ ਘੱਟ ਹੋਣਾ ਮਤਲਬ।
ਹਾਂ, ਇੱਕ ਘਟ ਗਿਆ।
ਹਾਂ, ਉੱਥੇ ਪਹਿਲਾਂ ਧੱਕੇ ਨਾਲ ਫਸਾਇਆ।
ਲੈ ਬਈ, ਉਤਰ ਜਾ ਥੱਲੇ ਇੱਕ ਜਣਾ।
ਆਹੋ,
ਬਣਾ ਬੜੀ ਬਣਾ ਲੈ, ਬਣਾ ਲੈ।
ਲਾਈਵ ਹੋ ਹੋ ਬਸ ਕਰਾ ਛੱਡੀ ਆ।
ਬਸ ਕਰਾ ਸੱਚੀ।
ਲੱਗੇ ਹੋਏ ਆ ਮਿਸਤਰੀ ਬਿਜਲੀ ਵਾਲੇ ਭਾਈ ਘੇਰੇ ਅੱਜ, ਇਹਨਾਂ ਨੇ ਹੈਲਪ ਕਰਾਈ। ਲਾਸਟ ਲੋ ਸ਼ੁਕਰ।
ਹਾਂ
ਉਹ ਖੜੀ ਖੜੀ ਖੜੀ, ਮੈਂ ਹਲੇ ਵਿੱਚ ਥੱਲੇ ਵੜਿਆ ਨਹੀਂ।
ਸ਼ਾਬਾਸ਼ ਵੀਰੇ।
ਸਾਰਾ ਮਾਲ ਸਿਰ ਪਰ ਨੂੰ ਗਿਆ।
ਹਾਂ,
ਹਾਂ, ਹੁਣ ਨਹੀਂ ਲੱਗਿਆ ਹੋਊਗਾ ਹੈਂ।
ਚਲੋ,
ਲੈ ਸੋਨੀ ਪਿੱਛੇ ਬੜਾ ਸੌਖਾ ਨਾ ਯਾਰ।
ਮੈਂ ਕਹਿੰਦਾ ਮੂਰੇ ਸੌਖਾ ਦਾ ਬਾਈ ਯਾਰ, ਮੂਰੇ ਲੱਗਦਾ
ਹਾਂ,
ਮੇਰੇ ਵਜਨ ਜ਼ਿਆਦਾ ਹੁੰਦਾ, ਮਗਰ ਘੱਟ ਹੁੰਦਾ। ਸਭ
ਲੈ ਭਾਈ
ਓਕੇ ਆ।
ਨਿਬੜ ਗਿਆ।
ਥੋੜਾ ਜਿਹਾ ਮਾਰਾ ਡਾਊਨ, ਫਿਰ ਇੱਕ ਕਰਾ
ਹਜੇ ਲੱਕੜੀ ਪਈ ਆ।
ਲੱਕੜੀ ਪਈ ਹਲੇ।
ਲੱਕੜੀ ਗੱਡੀ ਅੰਦਰ ਅੰਦਰੋਂ ਦਿੱਤੀ, ਗੱਡੀ ਅੰਦਰ ਆਉਂਦੀ ਆ ਵੀ ਉਹ
ਗੱਡੀ ਤਾਂ ਨਹੀਂ ਅੰਦਰ ਆਉਣੀ ਹੈਗੀ, ਨਹੀਂ ਆਉਣੀ ਗੱਡੀ, ਕਾਹਨੂੰ ਰਿਸਕ ਲੈਣਾ, ਗੱਡੀ ਨਹੀਂ ਆਉਣੀ ਅੰਦਰ।
ਆ ਜਾਣੀ।
ਉਹ ਨਹੀਂ ਆਉਣੀ ਹੈ ਗੱਡੀ ਗੁਰੂ। ਹੁਣ 10 ਕੁ ਮਿੰਟ ਬ੍ਰੇਕ ਲਾ ਲਓ ਯਾਰ। ਲਾਈਟ ਵੀ ਆ ਗਈ। ਅੱਜ ਪਤਾ ਲੱਗਿਆ ਵੀ ਘਰ ਪੈ ਰਿਹਾ, ਨਹੀਂ ਤਾਂ ਮੈਂ ਆਰਡਰ ਹੀ ਮਾਰਦਾ ਹੁੰਦਾ, ਯਾਰ ਇੱਧਰ ਆ ਜਾਓ ਚੱਕੋ ਆਹ। ਹਾਂ, ਅੱਜ ਮੈਨੂੰ ਪਤਾ ਲੱਗ ਰਿਹਾ ਵੀ ਮੈਂ ਕੀ ਕਰ ਰਿਹਾ। ਮੈਂ ਨਿਬੜ ਚਲਿਆ ਕੰਮ ਹੁਣ ਤਾਂ।
ਵਾਹ ਹੋ ਗਿਆ, ਲੇਟ ਕੇ ਹੋ ਗਿਆ।
ਬਸ ਅੱਧ ਹੋ ਗਿਆ।
ਅੱਧ ਕਿੱਥੇ ਹੋ ਗਿਆ?
ਹਾਂ, ਆ ਪੱਤੇ ਜਿਹੇ ਵੀ ਕੱਢਦੇ ਬਾਈ ਸਾਈਡ ਤੇ।
ਇਕੱਠੇ ਕਿੱਥੇ ਸਰ?
ਦੇਸੀ ਜੁਗਾੜ ਕਰਿਆ, ਤਾਰਾਂ ਤੂਰਾਂ ਜਿਹੀ ਬੰਨ੍ਹ ਕੇ ਕੱਲ੍ਹ ਨੂੰ ਤਾਂ ਹੱਥ ਕਰਦੇ ਫਿੱਟ ਪੱਕੀ ਪੱਕੀ ਇਹ। ਲੈ, ਲਾਈਟਾਂ ਹੀ ਲਾਈਟਾਂ ਵਲ ਗਈਆਂ ਸਾਰੇ ਪਾਸੇ। ਇਹ ਸੋਲਰ ਵਾਲੀ ਹੈ, ਇਹ ਕੋਈ ਤਾਰ ਪਾਉਣ ਦੀ ਲੋੜ ਨਹੀਂ ਹੈਗੀ। ਜੇ ਆਪਾਂ ਤਿੰਨ ਚਾਰ ਇਹ ਸੱਟ ਲਾ ਦੇਣੀ ਆ, ਲਾਈਟ ਭੱਜੀ ਜਦ ਇਹਨਾਂ ਦਾ ਚਾਨਣਾ। ਹੁਣ ਦੇਖਣਾ ਵੀ ਕਿੰਨਾ ਕੁ ਟਾਈਮ ਹੈ। ਕਿਆ ਹੋ ਗਿਆ?
7:31 ਪਰ ਮੈਸੇਜ ਕਰਾ ਦੇ ਮੰਗੇ ਨੇ, ਕਹਿੰਦਾ ਅੱਧੇ ਘੰਟੇ ਤੱਕ ਆ ਗਏ ਪੂਰੇ ਨੂੰ।
ਕਿੱਥੇ? ਨਹੀਂ ਨਹੀਂ, ਕੋਈ ਨਹੀਂ ਹੁੰਦਾ ਬਾਈ, ਕੋਈ ਨਹੀਂ, ਲਊਂਗਾ ਬਦਲੇ ਸਾਰਿਆਂ ਦੇ, ਖਾਸ ਕਰਕੇ ਰਿੰਕੂ ਸਰਪੰਚ ਦੇ।
ਇਹ ਲਾਈਟਾਂ ਕਿੱਥੇ ਲੱਗੀਆਂ ਬਾਬੇ?
ਇਹ ਉਹ ਦੂਜੀ ਯਾਰ ਆਨਲਾਈਨ ਮੰਗਾਈ ਤੀ ਉਹਦੇ ਪਰ ਤੇ।
ਚਾਰਜਿੰਗ ਵਾਲੀ ਹੈ?
ਚਾਰ ਨੌ ਦੇ ਸੋਲਰ ਪੈਨਲ ਵਾਲੀ ਇਹ।
ਅੱਛਾ, ਸੋਲਰ ਵਾਲੀ ਆ।
ਦੇਖਣ ਵੀ ਕਿੰਨਾ ਕੁ ਟਾਈਮ ਕੱਢਦੀ ਦਿਨ ਤੇ ਲਾਈਟ ਭੱਜਣ ਤੋਂ ਬਾਅਦ ਜ਼ਿਆਦਾ ਆਪਣੇ ਆਪ ਬਲ ਪਾਣੇ ਨੇ, ਨਹੀਂ ਜੇ ਚਾਰਜ ਹੋ ਆਪੇ ਬਲ ਪਾਣੇ ਨੇ।
ਅੱਛਾ ਠੀਕ। ਜੇ ਲਾਡੀ ਨਾਲ ਲਈ ਜਿੱਥੇ ਕੋਟਰੇ ਪਰ ਉਹਨਾਂ ਦੇ ਬੜੀ ਜਾਂਦੀਆਂ ਪਰ ਹੁਣ
ਹਾਂ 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 ਨਾ ਹੈ, ਜਿਹੜੇ ਮੇਰੇ ਵੀ ਹੁਣ ਕਈ ਚਾਰ ਵਾਲੀ ਵੀ ਹੈਗੀ ਆ, ਦੋ ਵਾਲੀ ਵੀ ਇੱਧਰ, ਦੂਜੇ ਬਿਜਲੀ ਵਾਲੀ ਵੀ ਆਈਆਂ ਹੋਈਆਂ ਮੰਗਾਈਆਂ ਵਿੱਚ ਇਹ। ਆਹ ਜਿੱਥੇ ਆ ਦਿੱਤੇ ਪੁਆਇੰਟ ਆਹ ਵਿੱਚ ਇਹਨਾਂ ਵਿੱਚ ਲੱਗਣੇ, ਇਹਦੇ ਵਿੱਚ, ਇਹਦੇ ਵਿੱਚ ਉਹ ਇੱਕ ਉਹ ਪੁਆਇੰਟ, ਉਹ ਪੁਆਇੰਟ ਉਹਦੇ ਉੱਪਰ ਇਹ ਲੱਗਣੀ ਇਹਨਾਂ ਵਿੱਚ, ਇਹ ਪੁਆਇੰਟਾਂ ਦੇ ਵਿੱਚ। ਲੰਘ ਗਿਆ ਬੰਦਾ, ਪੈਸੇ ਨੂੰ ਤਾਂ ਨਹੀਂ ਤੰਗ ਕਰਿਆ।
ਹਾਂਜੀ। ਨਾ।
ਚਲੋ ਜੀ ਹੁਣ ਪਾਲਟੇ।
ਬਸ ਚੱਲੀਏ।
ਨਾ ਨਾ, ਪਾਲਟੀ ਤਾਂ ਕਰਨੀ ਮਾੜੀ ਜਿਹੀ, ਥੋੜ੍ਹਾ ਜਿਹਾ ਤਾਂ ਬਣਦਾ ਹੀ ਆ, ਇੰਨਾ ਕੁ ਤਾਂ ਬਣਦਾ ਹੀ ਆ।
ਨਹੀਂ ਨਹੀਂ ਨਹੀਂ,
ਵੈਸੇ ਤੁਹਾਡੀ ਜ਼ਿੰਮੇਵਾਰੀ ਚਾਹੀਦੀ ਇਹ ਲੱਕੜ ਵਾਲਿਆਂ ਦੀ।
ਤਾਰਤੀ ਫੇਰ।
ਇਹ ਨਾ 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 ਦੇਖ, ਨਾ ਨਾ ਨਾ, ਉਹ ਮਿਸਤਰੀ ਸਹੀ ਹੈ, ਕਹਿੰਦਾ ਵੀ ਜ਼ਿੰਮੇਵਾਰੀ ਉਹਦੀ ਚਾਹੀਦੀ ਹੈ।
ਤਾਰੀ ਨਹੀਂ ਫੇਰ। ਤਾਰੀ ਮੈਂ ਤਾਂ ਨਹੀਂ ਬਈ ਕਿਹਾ ਮਿੱਤਰਾ, ਮੈਂ ਤਾਂ ਨਹੀਂ ਕਿਹਾ ਤੈਨੂੰ।
ਹਾਂ ਹਾਂ ਹਾਂ, ਹੁਣ ਅਸੀਂ ਤਾਂ ਤੁਹਾਨੂੰ ਸਮਾਨ ਖਾਣਾ ਵੀ ਉੱਥੇ ਚੱਕ ਲਿਆ ਬਾਈ, ਚੱਕ ਲਿਆ ਜਾ ਕੇ ਸਮਾਨ।
ਮੈਂ ਤਾਂ ਤਾਰ ਦੇਣੀ, ਉਹ 2 ਘੰਟੇ ਲੱਗ ਜਾਂਦੇ।
ਹਾਂ, ਆ ਜਾਓ ਬਾਈ।
ਟਾਈਮ ਇੱਕ ਸੁੱਤਾ ਹੋ ਗਿਆ, ਨਹੀਂ ਤਾਂ ਹੁੰਦੇ ਹੈਗੇ।